ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਬਹੁਤ ਖੁਸ਼ ਹਾਂ ਜੀ, ਕਿਉਂਕਿ ਅਸੀਂ ਚੱਲੇ ਹਾਂ ਜੀ ਵਿਆਹ। ਆਪਾਂ ਨੂੰ ਇੱਕ ਫੈਮਿਲੀ ਫੰਕਸ਼ਨ ਆ ਗਿਆ ਜੀ, ਮੇਰੇ ਸਹੁਰਿਆਂ ਦੇ ਵਿੱਚ ਵਿਆਹ ਹੈ ਜੀ। ਆਪਾਂ ਉੱਥੇ ਉਹਨੂੰ ਵਿਆਹ ਨੂੰ ਅਟੈਂਡ ਕਰਨਾ ਹੈ ਜੀ। ਤੇ ਜੇਕਰ ਮੇਰੇ ਤੇ ਕੋਸ਼ਿਸ਼ ਹੋਈ ਤੇ ਮੈਂ ਵਲੌਗ ਜ਼ਰੂਰ ਬਣਾਉਂਗੀ, ਥੋੜ੍ਹਾ ਬਹੁਤ ਮੈਂ ਵਲੌਗ ਜ਼ਰੂਰ ਬਣਾਉਂਗੀ ਤੁਹਾਡੇ ਲਈ ਵੀ ਮੈਂ ਕਿੱਥੇ ਗਈ ਸੀ, ਕਿੱਥੇ ਮੇਰਾ ਫੈਮਿਲੀ ਫੰਕਸ਼ਨ ਸੀਗਾ ਤੇ ਕਿੱਦਾਂ ਦਾ ਪ੍ਰੋਗਰਾਮ ਸੀਗਾ, ਇਸ ਕਰਕੇ ਜੀ। ਤੇ ਮੈਂ ਵਿਆਹ ਨੂੰ ਜ਼ਰੂਰ ਅਟੈਂਡ ਕਰਿਓ ਤੁਸੀਂ ਮੇਰੇ ਨਾਲ, ਤੇ ਕਿੱਦਾਂ ਦਾ ਲੱਗਿਆ ਉਹ ਵੀ ਕਮੈਂਟ ਬਾਕਸ ਵਿੱਚ ਜਾ ਕੇ ਜ਼ਰੂਰ ਲਿਖਿਓ ਜੀ। ਤੇ ਲਓ ਜੀ, ਮੈਂ ਜਾ ਕੇ ਆਈ ਜੀ ਹੁਣ ਪਾਰਲਰ। ਪਾਰਲਰ ਜਾ ਕੇ ਮੈਂ ਸਾਰਾ ਕੁਝ ਕਰਵਾਈ। ਵਲੌਗ ਬਣਾਉਣ ਦਾ ਬਿਲਕੁਲ ਟਾਈਮ ਨਹੀਂ ਜੀ ਲੱਗਿਆ, ਕਿਉਂਕਿ ਟਾਈਮ ਨਹੀਂ ਜੀ ਹੈਗਾ ਬਿਲਕੁਲ ਵੀ ਆਪਣੇ ਕੋਲ, ਕੰਮਕਾਰ ਬਹੁਤ ਜ਼ਿਆਦਾ ਹੈ ਜੀ, ਇਸ ਕਰਕੇ। ਤੇ ਲਓ ਜੀ, ਹੁਣ ਮੈਂ ਤੁਹਾਨੂੰ ਬਣਾ ਦਿਖਾ ਦਿੰਦੀ ਹਾਂ ਜੀ। ਤੇ ਮੈਂ ਸਪਾ ਵਗੈਰਾ ਕਰਾ ਕੇ ਆਈ ਸਭ ਕੁਝ ਜੀ, ਤੇ ਵਧੀਆ ਲੱਗਿਆ, ਬਹੁਤ ਵਧੀਆ ਲੱਗਿਆ ਉਹਨਾਂ ਨੇ ਜੋ ਵੀ ਕੀਤਾ। ਤੇ ਲਓ ਜੀ, ਹੁਣ ਮੈਂ ਤੁਹਾਨੂੰ ਦਿਖਾਵਾਂ ਆਪਣੇ ਘਰ ਦਾ ਵਿਊ ਤੇ ਕੱਪੜੇ ਵਗੈਰਾ ਤੁਹਾਨੂੰ ਮੈਂ ਦਿਖਾਉਂਦੀ ਹਾਂ ਜੀ। ਤੇ ਪ੍ਰੈਸ ਵਗੈਰਾ ਆਪਾਂ ਨੇ ਕਰ ਲਏ। ਤੇ ਲਓ ਜੀ, ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ। ਤੇ ਲਓ ਜੀ, ਇੱਧਰ ਹੋ ਚੱਲੀ ਜੀ ਪੈਕਿੰਗ ਸ਼ੁਰੂ। ਤੇ ਇਹ ਵਾਲਾ ਮੈਂ ਤੁਹਾਨੂੰ ਦਿਖਾਉਂਦੀ ਹਾਂ ਜੀ ਕੱਪੜੇ ਸਾਰੇ, ਬਹੁਤ ਸਾਰੇ ਕੱਪੜੇ ਨੇ ਜੀ ਜਿਹੜੇ ਆਪਾਂ ਨੇ ਪੈਕ ਕਰਕੇ ਲੈ ਕੇ ਜਾਣੇ। ਮੈਂ ਕੀ ਕੀ ਪੈਕ ਕੀਤਾ ਇਹ ਵੀ ਤੁਹਾਨੂੰ ਦਿਖਾਉਂਗੀ ਜੀ ਸਾਰਾ। ਤੇ ਲਓ ਜੀ, ਸਭ ਤੋਂ ਪਹਿਲਾਂ ਬਾਬਾ ਜੀ ਦੇ ਦਰਸ਼ਨ ਕਰੋ ਜੀ। ਇੱਧਰ ਆਪਣੇ ਬਾਬਾ ਜੀ ਨੇ। ਤੇ ਮੈਂ ਤੁਹਾਨੂੰ ਆਪਣੇ ਘਰ ਦਾ ਸਾਰਾ ਵਿਊ ਦਿੰਦੀ ਹਾਂ ਜੀ। ਤੇ ਆਪਾਂ ਨੇ ਸਾਰਾ ਕਵਰ ਕਰਤਾ ਜੀ। ਤੇ ਇੱਧਰ ਆਪਾਂ ਨੇ ਕੱਪੜੇ ਵਗੈਰਾ ਧੋਤੇ, ਕਿਉਂਕਿ ਮੌਸਮ ਦੇ ਵਿੱਚ ਬਦਲਾਅ ਬਹੁਤ ਆ ਗਿਆ ਜੀ, ਧੁੰਦ ਬਹੁਤ ਹੋਣ ਲੱਗ ਪਈ। ਤੇ ਲਓ ਜੀ, ਇੱਧਰ ਆਪਾਂ ਨੇ ਕੱਪੜੇ ਵਗੈਰਾ ਧੋਤੇ ਤੇ ਉੱਪਰ ਚੱਲਦੇ ਹਾਂ ਜੀ, ਹੁਣ ਦਿਖਾਉਂਦੀ ਹਾਂ ਜੀ ਤੇ ਆਪਾਂ ਨੇ ਕੀ ਕੀ ਕੀਤਾ ਸਵੇਰ ਦਾ, ਕਿਉਂਕਿ ਕੱਪੜੇ ਬਹੁਤ ਜ਼ਿਆਦਾ ਸੀਗੇ ਧੋਣ ਨੂੰ। ਤੇ ਸਾਰਾ ਕੰਮ ਮੈਂ ਕਵਰ ਅਪ ਕਰਕੇ ਜਾਊਂਗੀ ਜੀ। ਧੁੰਦ ਬਹੁਤ ਹੋਣ ਲੱਗ ਪਈ ਜੀ, ਸਾਹਮਣੇ ਦੇਖੋ। ਤੇ ਲਓ ਜੀ, ਇੱਧਰ ਆਪਾਂ ਆ ਗਏ ਜੀ ਉੱਪਰ। ਤੇ ਲਓ ਜੀ, ਸਭ ਤੋਂ ਪਹਿਲਾਂ ਦੇਖੋ ਜੀ ਕਿੰਨੇ ਸਾਰੇ ਕੱਪੜੇ ਆ ਜੀ, ਬਹੁਤ ਜ਼ਿਆਦਾ ਕੱਪੜੇ ਸੀਗੇ ਇਸ ਕਰਕੇ। ਤੇ ਇੱਧਰ ਆਪਣੇ ਕੱਪੜੇ ਸੁੱਕ ਗਏ, ਇੱਧਰ ਇਹ ਧੋਏ ਹੋਏ ਨੇ ਜੀ ਕੱਪੜੇ, ਉੱਪਰ ਪਏ ਨੇ ਜੀ। ਤੇ ਲਓ ਜੀ, ਇੱਧਰ ਤੁਸੀਂ ਬਾਹਰ ਦਾ ਵਿਊ ਚੈੱਕ ਕਰੋ। ਦੇਖੋ ਜੀ, ਆਪਣੇ ਧੁੰਦ ਕਿੱਦਾਂ ਆਉਣ ਲੱਗ ਪਈ, ਬਹੁਤ ਜ਼ਿਆਦਾ ਧੁੰਦ ਆਉਣ ਲੱਗ ਪਈ, ਸਾਹਮਣੇ ਦੇਖੋ ਜੀ। ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਜੀ ਸਮਾਨ ਆਪਾਂ ਕੀ ਕੀ ਲੈ ਕੇ ਜਾਣਾ, ਕੀ ਕੀ ਆਪਾਂ ਪੈਕ ਕਰਿਆ, ਉਹ ਵੀ ਤੁਹਾਨੂੰ ਦਿਖਾਉਂਦੀ ਜੀ। ਤੇ ਲਓ ਜੀ, ਇੱਧਰ ਨੀਚੇ ਆਇਆ ਵਾ ਕੱਪਾਂ ਵਾਲਾ, ਆਪਾਂ ਕੱਪ ਦੇਖਦੇ ਹਾਂ ਜੀ। ਕੱਪ ਵਗੈਰਾ ਆਪਾਂ ਨੇ ਲੈ ਕੇ ਆਉਣੇ ਨੇ ਜੀ, ਆਪਣੇ ਕੱਪ ਵਗੈਰਾ ਟੁੱਟ ਗਏ ਨੇ। ਤੇ ਹੁਣ ਆਪਾਂ ਕੱਪ ਲੈਂਦੇ ਹਾਂ ਜੀ, ਦੇਖਦੇ ਹਾਂ। ਤੇ ਲਓ ਜੀ, ਆਪਾਂ ਚੱਲਦੇ ਹਾਂ ਕੱਪ ਲੈਣ ਵਾਸਤੇ ਨੀਚੇ ਨੂੰ। ਤੇ ਉੱਧਰ ਆਪਣੇ ਰਿਸ਼ਤੇਦਾਰਾਂ ਦਾ ਫੋਨ ਵੀ ਆਇਆ ਹੋਇਆ ਜੀ, ਉਹਨਾਂ ਨੇ ਵਿਆਹ ਦਾ ਕਾਰਡ ਲੈ ਕੇ ਆਉਣਾ ਹੈ। ਤੇ ਕਾਰਡ ਵਗੈਰਾ ਆਪਾਂ ਦੇਖਦੇ ਹਾਂ ਜੀ। ਮੈਂ ਪਹਿਲਾਂ ਪੈਸੇ ਲੈ ਲਵਾਂ, ਪੈਸੇ ਮੈਂ ਭੁੱਲ ਗਈ ਸੀ। ਪੈਸੇ ਲੈ ਕੇ ਤੇ ਹੁਣ ਮੈਂ ਲੈ ਕੇ ਆਉਂਦੀ ਹਾਂ ਕੱਪ। ਦੇਖਦੇ ਹਾਂ ਕੀ ਸੋਹਣਾ ਲੱਗਦਾ, ਕੀ ਨਹੀਂ। ਤੇ ਲਓ ਜੀ, ਲਿਆਂਦੇ ਆਪਾਂ ਨੇ ਕੱਪ। ਇਹ ਵਾਲੇ ਆਪਾਂ ਨੇ ਕੱਪ ਲਏ ਨੇ, ਬਹੁਤ ਸੋਹਣੇ ਲੱਗੇ ਮੈਨੂੰ। ਦੇਖੋ ਜੀ, ਕਿੰਨੇ ਕੁ ਵਧੀਆ ਲੱਗ ਰਹੇ ਤੁਹਾਨੂੰ ਵੀ, ਤੁਸੀਂ ਮੈਨੂੰ ਕਮੈਂਟ 'ਚ ਜਾ ਕੇ ਜ਼ਰੂਰ ਲਿਖਿਓ। ਤੇ ਇਹ ਵਾਲੀ ਹੈਗੀ ਇਹਦੇ ਨਾਲ ਨੂੰ ਕੇਤਲੀ ਜੀ, ਵਧੀਆ ਹੈ ਜੀ ਬਹੁਤ ਜ਼ਿਆਦਾ। ਆਪਾਂ ਨੂੰ ਉਹ ਤਾਂ ਹੈ ਨਹੀਂ ਜੀ ਆਪਾਂ ਨੂੰ ਵੀ ਜ਼ਿਆਦਾ ਹੀ ਹਾਈ ਫਾਈ ਲੈਣਾ। ਤੇ ਮੈਨੂੰ ਇਹ ਸੋਹਣਾ ਲੱਗਿਆ ਤੇ ਕਲਰ ਵਗੈਰਾ ਵੀ ਵਧੀਆ ਹੀ ਹੈ ਜੀ। ਤੇ ਇਹ ਦੋ ਕੱਪ ਹੋਰ ਲਏ ਨੇ ਜੀ।
ਤੇ ਇਹ ਵਾਲੇ ਕੱਪ ਨੇ, ਇਹਦੇ ਨਾਲ ਛੇ ਕੱਪ ਮਿਲੇ ਨੇ, ਬਹੁਤ ਪਿਆਰੇ ਕੱਪ ਨੇ। ਤੇ ਹੁਣ ਆਪਣੇ ਆਉਣ ਲੱਗੇ ਨੇ ਜੀ ਰਿਸ਼ਤੇਦਾਰ, ਤੇ ਉਹਨਾਂ ਨੂੰ ਆਪਾਂ ਨੇ ਇਸੀ ਵਿੱਚ ਚਾਹ ਸਰਵ ਕਰਨੀ ਹੈ ਜੀ। ਦੇਖਦੇ ਹਾਂ, ਕੌਫੀ ਵਗੈਰਾ ਦੇ ਕੱਪ ਨੇ ਇਹ, ਦੇਖਦੇ ਹਾਂ ਉਹਨਾਂ ਨੂੰ ਕਿੱਦਾਂ ਦਾ ਲੱਗਦਾ। ਤੇ ਲਓ ਜੀ, ਆਪਾਂ ਨੇ ਇਹਨਾਂ ਨੂੰ ਮਾਂਜ ਵੀ ਲਿਆ ਜੀ, ਕਿਉਂਕਿ ਟਾਈਮ ਆਪਣੇ ਕੋਲ ਥੋੜ੍ਹਾ ਜਿਹਾ ਘੱਟ ਹੀ ਹੈ, ਤੇ ਆਪਾਂ ਨੇ ਮਾਂਜ ਲਿਆ ਜੀ। ਇਹ ਪਾਣੀ ਹੈ ਜੀ ਟਰੇ ਦੇ ਵਿੱਚ। ਤੇ ਲਓ ਜੀ, ਹੁਣ ਆਪਾਂ ਕਰਦੇ ਹਾਂ ਪੈਕਿੰਗ। ਤੇ ਲਓ ਜੀ, ਪਹਿਲਾਂ ਤਾਂ ਸਾਡੇ ਕੱਪੜੇ ਚੈੱਕ ਕਰੋ ਜੀ, ਬਹੁਤ ਸਾਰੇ ਕੱਪੜੇ ਨੇ ਜੀ, ਪਤਾ ਹੀ ਨਹੀਂ ਲੱਗ ਰਿਹਾ ਕਿਹੜੇ ਕੱਪੜੇ ਕਿੱਦਾਂ ਲੈ ਕੇ ਜਾਈਏ ਜੀ। ਬਹੁਤ ਸਾਰੇ ਸੂਟ ਨੇ, ਤਹਿ ਵਗੈਰਾ ਮੈਂ ਲਾਉਣੀ ਹੈ ਜੀ। ਤੇ ਇਹਦੇ ਪਾਪਾ ਦੀ ਸ਼ਰਟਾਂ ਨੇ ਜੀ ਇਹ, ਤੇ ਇਹ ਵੀ ਲੈ ਜਾਵਾਂਗੇ ਕਿਉਂਕਿ ਸਰਦੀਆਂ ਦਾ ਟਾਈਮ ਹੈ ਜੀ, ਥੋੜ੍ਹੇ ਜਿਹੇ ਗਰਮ ਕੱਪੜੇ ਵੀ ਆਪਾਂ ਨੂੰ ਲੈ ਕੇ ਜਾਣੇ ਪੈਣੇ ਨੇ, ਇਸ ਕਰਕੇ। ਤੇ ਲਓ ਜੀ, ਹੁਣ ਮੈਂ ਕਰਨ ਲੱਗੀ ਪੈਕਿੰਗ ਸ਼ੁਰੂ। ਇੱਧਰ ਇਹਦੇ ਪਜਾਮੇ ਦੀ ਮੂਹਰੀ ਵੀ ਸੈੱਟ ਕਰਨੀ ਹੈ ਜੀ। ਤੇ ਲਓ ਜੀ, ਆਪਾਂ ਕਰਨ ਲੱਗੇ ਹਾਂ ਜੀ ਪੈਕਿੰਗ। ਸਭ ਤੋਂ ਪਹਿਲਾਂ ਤੁਸੀਂ ਚੈੱਕ ਕਰੋ ਜੀ ਮੇਰੇ ਹਸਬੈਂਡ ਦੇ, ਇਹ ਬੰਨਣਗੇ ਜੀ ਮੇਲ ਵਾਲੇ ਦਿਨ। ਇਹ ਹੈ ਜੀ ਬਰਾਤ ਵਾਲੇ ਦਿਨ ਦੀ, ਤੇ ਇਹ ਹੈਗਾ ਜੀ ਨਾਲ ਦੀ ਨਾਲੇ ਉਹਨਾਂ ਦੇ ਫੰਕਸ਼ਨ ਹੈਗਾ ਜੀ ਆਪਣਾ ਮਿਲਣੀਆਂ ਦਾ, ਤੇ ਇਹ ਮਿਲਣੀਆਂ ਵਾਲੇ ਦਿਨ ਬੰਨਣਗੇ ਜੀ। ਥੋੜ੍ਹਾ ਜਿਹਾ ਸੂਟ ਦੇ ਨਾਲ ਪੱਗ ਦਾ ਕਲਰ ਮੇਰਾ ਮੈਚ ਨਹੀਂ ਕਰਦਾ, ਇਸ ਕਰਕੇ ਚਲੋ ਕੋਈ ਗੱਲ ਨਹੀਂ, ਇੱਕ ਅੱਧੀ ਫੰਕਸ਼ਨ 'ਚ ਚੱਲ ਜਾਂਦਾ। ਤੇ ਲਓ ਜੀ, ਤਿੰਨ ਪੱਗਾਂ ਲੈ ਕੇ ਚੱਲੇ ਆ ਜੀ ਆਪਾਂ, ਮੇਰੇ ਹਸਬੈਂਡ ਦੀਆਂ ਨੇ ਜੀ ਇਹ। ਤੇ ਇੱਕ ਇਹ ਵਾਲੀ ਪੈਂਟ ਹੈ ਜੀ, ਤੇ ਪੈਂਟ ਕੋਟ ਆਪਾਂ ਨੇ ਦਿੱਤਾ ਹੋਇਆ ਜੀ ਡਰਾਈ ਕਲੀਨ ਕਰਾਉਣ ਵਾਸਤੇ। ਉਹ ਡਰਾਈ ਕਲੀਨ ਅੱਜ ਕਰਕੇ ਦੇਗਾ, ਉਹ ਆਪਾਂ ਉਹਦੇ ਵਿੱਚ ਮੈਂਸ਼ਨ ਬਾਅਦ ਚ ਕਰਾਂਗੇ। ਹੋ ਗਿਆ ਤਾਂ ਵੀ ਠੀਕ ਹੈ, ਨਹੀਂ ਤਾਂ ਪੈਂਟ ਕੋਟ ਪਾਉਣਗੇ ਜੀ। ਤੇ ਲਓ ਜੀ, ਕੱਪੜੇ ਜ਼ਿਆਦਾ ਨੇ, ਇਸ ਕਰਕੇ ਆਰਾਮ ਨਾਲ ਦੇਖਿਓ ਤੁਸੀਂ ਵੀਡੀਓ। ਤੇ ਲਓ ਜੀ, ਇੱਕ ਸ਼ਰਟ ਇਹ ਹੈ ਜੀ, ਇਹ ਵੀ ਨਿਊ ਸ਼ਰਟ ਹੈ ਜੀ, ਤੇ ਇਹਨਾਂ ਨੂੰ ਆਪਾਂ ਨੇ ਤਹਿ ਵਗੈਰਾ ਲਾਈ ਜਾਣੀ ਨਾਲ ਦੀ ਨਾਲ। ਤੇ ਇੱਕ ਸ਼ਰਟ ਇਹ ਹੈ ਜੀ, ਇਹ ਜਿਵੇਂ ਨੈਚੁਰਲ ਆਪਾਂ ਕੰਮ ਕਾਰ ਕਰਨਾ ਹੈ ਜੀ ਉਹਦੇ ਵਿੱਚ, ਤੇ ਇਹ ਵੀ ਕੰਮਾਂ ਕਾਰਾਂ 'ਚ ਹੈ ਜੀ। ਇਹ ਇੱਕ ਦੋ ਸ਼ਰਟ ਆਪਾਂ ਐਕਸਟਰਾ ਲੈ ਕੇ ਚੱਲਦੇ, ਕਈ ਵਾਰੀ ਕੱਪੜੇ ਗੰਦੇ ਹੋ ਜਾਂਦੇ ਨੇ ਜੀ। ਤੇ ਆਪਾਂ ਪੰਜ, ਸੌਰੀ, ਇਹ ਕੁੜਤਾ ਪਜਾਮਾ ਹੈ ਜੀ। ਇਹਨਾਂ ਦੀ ਸ਼ਰਟ ਹੈਗੀ ਜੀ ਇਹ ਵਾਈਟ, ਇਹ ਕੋਟ ਦੇ ਨਾਲ ਪਾਉਣਗੇ ਜੀ। ਤੇ ਇਹ ਚਾਰ ਸ਼ਰਟਾਂ ਨੇ ਜੀ ਇਹਨਾਂ ਦੀਆਂ। ਇਹ ਧੋ ਲਈਆਂ ਜੀ ਮੈਂ, ਤਾਂ ਕਰਕੇ ਥੋੜ੍ਹੀ ਜਿਹੀ ਇਸ ਤਰ੍ਹਾਂ ਲੱਗਦੀ, ਧੋ ਕੇ ਆਪਾਂ ਨੇ ਪ੍ਰੈਸ ਵਗੈਰਾ ਕਰ ਲਈ। ਇਹ ਬਿਲਕੁਲ ਨਈ ਹੈ ਜੀ, ਇਹਨੂੰ ਆਪਾਂ ਨੇ ਛੇੜਿਆ ਨਹੀਂ ਜੀ, ਵਾਈਟ ਹੈ ਪ੍ਰੋਪਰ ਸੀਗੀ। ਤੇ ਲਓ ਜੀ, ਇਹ ਵੀ ਇੱਧਰ ਹੋ ਗਈਆਂ ਜੀ। ਤੇ ਇਹ ਵਾਲਾ ਕੁੜਤਾ ਪਜਾਮਾ ਹੈ ਜੀ, ਇਹ ਵਾਲਾ ਪਜਾਮਾ ਥੋੜ੍ਹਾ ਜਿਹਾ ਆਪਾਂ ਨੇ ਸੈੱਟ ਕਰਨਾ ਹੈ ਜੀ ਇਹ, ਇਸ ਕਰਕੇ। ਇਹ ਕੁੜਤਾ ਪਜਾਮਾ ਜੀ ਮੇਰੇ ਹਸਬੈਂਡ ਦਾ, ਇਹ ਪਾਉਣਗੇ ਮੇਲ ਵਾਲੇ ਦਿਨ ਤੇ ਨਾਲ ਇਹਦੇ ਬੰਨਣਗੇ ਰੈੱਡ ਪੱਗ। ਤੇ ਲਓ ਜੀ, ਇਹ ਵੀ ਹੋ ਗਏ ਜੀ। ਤੇ ਹੋਰ ਜਿਹੜਾ ਰਹਿ ਗਿਆ ਵਿੱਚ, ਉਹ ਵੀ ਮੈਂ ਤੁਹਾਨੂੰ ਦਿਖਾ ਦੂੰਗੀ। ਤੇ ਲਓ ਜੀ, ਸਭ ਤੋਂ ਪਹਿਲਾਂ ਮੇਰੀ ਬੇਟੀ ਦਾ ਸੂਟ ਚੈੱਕ ਕਰੋ ਜੀ। ਇਹ ਮੈਂ ਖੁਦ ਰੈਡੀ ਕੀਤਾ, ਬਹੁਤ ਹੀ ਸੋਹਣਾ, ਬਹੁਤ ਹੀ ਕਿਊਟ ਜਿਹਾ। ਕੋਲ ਜਾ ਕੇ ਦੇਖਿਓ, ਇਹਦੀ ਵੀਡੀਓ ਆਪਾਂ ਨੇ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰੂੰਗੀ ਜੀ ਮੈਂ। ਥੋੜ੍ਹੀ ਜਲਦਬਾਜ਼ੀ 'ਚ ਆ, ਇਸ ਕਰਕੇ ਮੇਰੇ ਤੋਂ ਜ਼ਿਆਦਾ ਉਹ ਬੋਲਿਆ ਜਾਂਦਾ। ਇਹ ਵਾਲੇ ਲਟਕਣ ਨੇ ਜੀ, ਬਹੁਤ ਹੀ ਪਿਆਰੇ ਜੇ। ਤੇ ਇਹ ਵਾਲਾ ਆਪਾਂ ਨੇ ਰੈਡੀ ਖੁਦ ਕੀਤਾ। ਇਹਦੇ ਨਾਲ ਦਾ ਇੱਕ ਸੂਟ ਮੇਰਾ ਵੀ ਹੈ ਜੀ, ਉਹ ਮੈਂ ਦੇਖਦੀ ਹਾਂ ਜੀ, ਅਦਰਵਾਈਜ਼ ਕੈਰੀ ਹੋਇਆ ਤਾਂ ਮੈਂ ਪਾ ਸਕਦੀ ਹਾਂ ਜੀ, ਕਿਉਂਕਿ ਦੇਖਦੀ ਹਾਂ ਜੀ ਕਦੋਂ ਪੈਂਦਾ। ਤੇ ਲਓ ਜੀ, ਇਹਦੇ ਨਾਲ ਪਾਊਗੀ ਜੀ ਇਹ ਲਹਿੰਗਾ।
ਇਹ ਵਾਲਾ ਲਹਿੰਗਾ ਹੈ ਜੀ। ਇਹ ਬਿਲਕੁਲ ਹਲਕੇ ਫੁਲਕੇ ਕੱਪੜੇ ਬੱਚਿਆਂ ਨੂੰ ਕੰਫਰਟੇਬਲ ਪਵਾਇਆ ਕਰੋ। ਇਹ ਲਹਿੰਗੇ ਦੇ ਵਿੱਚ ਆਪਾਂ ਕੇਨ ਕੇਨ ਲਾ ਸਕਦੇ ਤੇ ਇਸ ਕਰਕੇ ਨਹੀਂ ਲਾਏ ਕਿਉਂਕਿ ਬੇਟੀ ਮੇਰੀ ਅਨਕੰਫਰਟੇਬਲ ਹੋ ਜਾਂਦੀ ਹੈ ਜੀ। ਇੱਕ ਹੈਵੀ ਹੋ ਜਾਂਦਾ, ਬੱਚਾ ਨੈਚੁਰਲ ਇੰਜੋਏ ਨਹੀਂ ਕਰ ਪਾਉਂਦਾ ਉਹਨਾਂ ਚੀਜ਼। ਇਸ ਕਰਕੇ ਆਪਾਂ ਨੇ ਇਹ ਦੇਖੋ ਲਹਿੰਗਾ ਬਣਾਇਆ ਹੈ ਜੀ ਇਹਦੇ ਲਈ। ਤੇ ਫਾਲ ਵਗੈਰਾ ਨੀਚੇ ਦੇਖੋ, ਬਿਲਕੁਲ ਲਾਈਟ ਵੇਟ ਲਹਿੰਗਾ ਹੈ ਜੀ, ਬੱਚਾ ਕੰਫਰਟੇਬਲ ਹੋਣਾ ਚਾਹੀਦਾ ਜੀ ਇਸ ਕਰਕੇ। ਤੇ ਇਹਦੇ ਨਾਲ ਦਾ ਦੁਪੱਟਾ ਤੁਹਾਨੂੰ ਮੈਂ ਦਿਖਾਉਂਦੀ ਹਾਂ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਹੈ ਜੀ ਇਹਦਾ। ਲਓ ਜੀ, ਇਹ ਵਾਲਾ ਹੈਗਾ ਦੁਪੱਟਾ ਇਹਦਾ, ਬਹੁਤ ਹੀ ਪਿਆਰਾ ਜਿਹਾ। ਬਾਕੀ ਜੋ ਵੀ ਆਇਆ ਇਹਦਾ ਡਿਜ਼ਾਈਨਿੰਗ ਜੋ ਵੀ ਹੋਈ, ਉਹ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ ਜੀ। ਕਿੱਦਾਂ ਦੀ ਲੱਗ ਰਹੀ ਹੈ ਜੀ ਮੇਰੀ ਬੇਟੀ। ਇਹਦੇ ਨਾਲ ਦਾ ਸੂਟ ਮੇਰਾ ਵੀ ਹੈ ਜੀ। ਤੇ ਲਓ ਜੀ, ਇੱਕ ਸੂਟ ਇਹ ਹੈ ਜੀ ਮੇਰੀ ਬੇਟੀ ਦਾ। ਇਹ ਆਪਾਂ ਨੇ ਇੱਕ ਵਾਰੀ ਪਾਇਆ, ਸਿਰਫ ਥੋੜਾ ਜਿਹਾ ਇੱਕ ਦਿਨ ਵਾਸਤੇ ਪਾਇਆ ਸੀਗਾ। ਤੇ ਇਹ ਵਾਲਾ ਸੂਟ ਹੈ ਜੀ ਇੱਕ, ਇਹ ਵੀ ਲੈ ਕੇ ਜਾਵਾਂਗੇ ਜੀ। ਤੇ ਇਹ ਵਾਲਾ ਸੂਟ ਇਹ ਪਾਊਗੀ ਜੀ ਸ਼ਾਇਦ ਦੂਜੇ ਦਿਨ। ਤੇ ਲਓ ਜੀ, ਹੁਣ ਆ ਗਈ, ਆ ਹੈਗਾ ਜੀ ਇਹਦਾ ਲਹਿੰਗਾ, ਇਹ ਸੂਟ ਦੇ ਨਾਲ ਦਾ ਇਹ ਵਾਲਾ ਲਹਿੰਗਾ ਹੈ ਜੀ। ਇਹ ਸ਼ਾਇਦ ਵਿਆਹ ਤੇ ਦੂਜੇ ਦਿਨ ਪਾਊਗੀ ਜੀ, ਮਿਲਣੀ ਵਾਲੇ ਦਿਨ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਇਹ, ਬਿਲਕੁਲ ਇਹਨੇ ਇੱਕ ਵਾਰੀ ਪਾਏ ਹੋਏ ਨੇ ਕੱਪੜੇ ਇਹ, ਇਸ ਕਰਕੇ ਆਪਾਂ ਦੁਬਾਰਾ ਵੀ ਪਾ ਹੀ ਲੈਂਦੇ ਜੀ ਕੱਪੜੇ। ਅਸੀਂ ਕੋਈ ਇੰਨੇ ਉਹ ਨਹੀਂ ਹੈਗੇ ਜੀ ਵੀ ਆਪਾਂ ਕੱਪੜੇ ਦੁਬਾਰਾ ਪਾਉਂਦੇ ਨਹੀਂ ਜੀ। ਤੇ ਇਹ ਸੂਟ ਹੈ ਜੀ ਬੇਟੀ ਦਾ ਨੈਚੁਰਲ ਜਿਹਾ, ਅਦਰਵਾਈਜ਼ ਬੱਚੇ ਨੇ ਘਰ ਵਿੱਚ ਕੈਰੀ ਕਰਨਾ ਹੋਵੇ। ਤੇ ਲਓ ਜੀ, ਹੁਣ ਆ ਗਈ ਵਾਰੀ ਮੇਰੇ ਸੂਟ ਦੀ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਪਣਾ ਸੂਟ ਦਿਖਾ ਦੇਵਾਂ। ਇਹ ਸੂਟ ਮੈਂ ਪਾ ਕੇ ਜਾਊਂਗੀ ਜੀ ਅੱਜ, ਤੇ ਕਿਉਂਕਿ ਇਹ ਰੈੱਡ ਕਲਰ ਦਾ, ਨਾਭੀ ਕਲਰ ਦਾ, ਇਸ ਕਰਕੇ ਇਹ ਸੂਟ ਤੁਸੀਂ ਮੇਰਾ ਪਹਿਲਾਂ ਦੇਖਿਆ ਹੋਇਆ ਜੀ ਇੱਕ ਵੀਡੀਓ ਦੇ ਵਿੱਚ। ਇਹ ਸੂਟ ਪਾ ਕੇ ਜਾਊਂਗੀ ਜੀ ਮੈਂ। ਤੇ ਲਓ ਜੀ, ਇਹ ਕੁੜਤਾ ਪਜਾਮਾ ਇੱਕ ਹੋਰ ਹੈ ਜੀ, ਇਹ ਵੀ ਪਾਉਣਗੇ ਜੀ ਇਹਦੇ ਪਾਪਾ, ਕਿਉਂਕਿ 2-3 ਦਿਨ ਆਪਾਂ ਪਹਿਲਾਂ ਜਾ ਰਹੇ ਹਾਂ ਜੀ। ਆਪਾਂ ਨੂੰ ਥੋੜੇ ਆਪਾਂ ਨੂੰ ਘਰ ਦੇ ਕੱਪੜੇ ਜਿਹੜੇ ਪੁਰਾਣੇ ਆ ਜੀ, ਉਹ ਵੀ ਚਾਹੀਦੇ ਨੇ, ਕਿਉਂਕਿ ਆਪਣੀ ਫੈਮਿਲੀ ਦਾ ਹੀ ਫੰਕਸ਼ਨ ਹੈ ਜੀ। ਆਪਾਂ ਸਿਰਫ ਇਹ ਨਹੀਂ ਹੈ ਜੀ ਵੀ ਆਪਾਂ ਉੱਥੇ ਜਾ ਕੇ ਵਿਆਹ ਇੰਜੋਏ ਕਰਨ ਜਾਣਾ, ਆਪਾਂ ਨੇ ਕੰਮਕਾਰ ਵੀ ਕਰਵਾਉਣਾ। ਸਾਰਾ ਕੰਮਕਾਰ ਕਰਦੇ ਤੁਸੀਂ ਮੈਨੂੰ ਵੀ ਦੇਖੋਗੇ ਜੀ, ਮੇਰੀ ਬੇਟੀ ਨੂੰ ਵੀ ਦੇਖੋਗੇ ਤੇ ਮੇਰੇ ਹਸਬੈਂਡ ਨੂੰ ਵੀ ਦੇਖੋਗੇ। ਤੇ ਲਓ ਜੀ, ਇਹ ਵਾਲਾ ਸੂਟ ਆ ਗਿਆ ਜੀ ਮੇਰਾ। ਇਹ ਵਾਲਾ ਸੂਟ ਦਾ ਮੈਨੂੰ ਕਲਰ ਥੋੜਾ ਜਿਹਾ ਅਜੀਬ ਲੱਗਦਾ ਹੈ ਜੀ, ਤੇ ਪਰ ਮੈਂ ਪਾਉਂਗੀ ਜ਼ਰੂਰ। ਤੇ ਇਹ ਵਾਲਾ ਹੈ ਜੀ ਇਸ ਦਾ ਕਮੀਜ਼। ਸੂਟ ਇਹ ਮਹਿੰਗਾ ਬਣਿਆ ਹੈ ਜੀ, ਪਰ ਸੋਹਣਾ ਇਹ ਮੈਨੂੰ ਲੱਗ ਨਹੀਂ ਜੀ ਰਿਹਾ, ਇਸ ਕਰਕੇ ਸੂਟ ਮਹਿੰਗਾ ਬਣਿਆ ਹੈ ਜੀ ਮੇਰਾ। ਤੇ ਦੁਪੱਟਾ ਵੀ ਬੜਾ ਮਹਿੰਗਾ ਬਣਿਆ, ਦੁਪੱਟੇ ਨੇ ਮੈਨੂੰ ਬਹੁਤ ਪਰੇਸ਼ਾਨ ਕੀਤਾ ਤੇ ਦੁਪੱਟੇ ਦਾ ਕਲਰ ਅਜੇ ਵੀ ਮੈਚ ਨਹੀਂ ਜੀ ਹੋਇਆ, ਇਸ ਕਰਕੇ। ਤੇ ਉਹ ਕਹਿੰਦੇ ਵੀ ਜਦੋਂ ਤੁਸੀਂ ਇੱਕ ਵਾਰੀ ਫੈਮਿਲੀ ਵਿਆਹ 'ਚ ਆ ਜਾਓ, ਉਸ ਤੋਂ ਬਾਅਦ ਫਿਰ ਮੈਂ ਦੇਖਦਾ ਜੀ ਕੀ ਕਰਨਾ ਇਸ ਦੁਪੱਟੇ ਦਾ। ਕਲਰ ਮੈਂ ਤਿੰਨ ਵਾਰੀ ਦੁਕਾਨ 'ਚ ਗਈ ਹੈ ਤੇ ਤਿੰਨੇ ਵਾਰੀ ਕਲਰ ਮੈਚ ਨਹੀਂ ਜੀ ਹੋਇਆ। ਉਹਨੇ ਰੰਗ ਕਰਕੇ ਵੀ ਦੇਖ ਲਿਆ, ਸਭ ਕੁਝ ਕਰਕੇ ਦੇਖਿਆ, ਪਰ ਉਹ ਤੋਂ ਕਲਰ ਮੈਚ ਨਹੀਂ ਜੀ ਹੋਇਆ। ਇਸ ਕਰਕੇ ਦੁਪੱਟਾ ਮੈਂ ਇਹੀ ਲਊਂਗੀ ਜੀ। ਤੇ ਬਿਲਕੁਲ ਸਿੰਪਲ ਜਿਹਾ ਸ਼ਿਮਰ ਦਾ ਦੁਪੱਟਾ ਹੈ ਜੀ, ਦੁਪੱਟਾ ਵੀ ਮਹਿੰਗਾ ਦਿੱਤਾ ਉਹਨਾਂ ਨੇ ਜੀ। ਇਹ ਸੂਟ ਆਪਾਂ ਨੂੰ ਕਾਫੀ ਮਹਿੰਗਾ ਹੀ ਪੈ ਗਿਆ ਜੀ।
ਤੇ ਇਹ ਵਾਲਾ ਕਮੀਜ਼ ਮੈਂ ਖੁਦ ਹੀ ਘਰ 'ਚ ਰੈਡੀ ਕੀਤਾ, ਸਿੰਪਲ ਲੁੱਕ ਹੈ ਜੀ ਇਹਦੀ। ਇਹ ਸੂਟ ਹੈਗਾ ਜੀ, ਮੈਂ ਦੂਜੇ ਦਿਨ ਪਾਉਂਗੀ ਜੀ, ਜਦੋਂ ਆਪਾਂ ਮਿਲਣੀਆਂ ਕਰਨ ਜਾਵਾਂਗੇ ਜੀ। ਤੇ ਲਓ ਜੀ, ਆ ਗਈ ਜੀ ਮੇਰੇ ਸੂਟ ਦੀ ਫਾਈਨਲ ਲੁੱਕ। ਇਹ ਵਾਲਾ ਸੂਟ ਹੈ ਜੀ ਮੇਰਾ, ਮੈਂ ਪਾਉਂਗੀ ਜੀ ਵਿਆਹ ਵਾਲੇ ਦਿਨ ਇਹ ਵਾਲਾ ਸੂਟ। ਇਹ ਵਾਲਾ ਦੇਖੋ ਜੀ, ਇਹ ਵੀ ਮੈਂ ਖੁਦ ਡਿਜ਼ਾਈਨ ਕੀਤਾ, ਖੁਦ ਮੈਂ ਘਰੇ ਰੈਡੀ ਕੀਤਾ ਹੈ ਜੀ, ਦੇਖੋ। ਤੇ ਇਹ ਵਾਲੀਆਂ ਇਹਦੀਆਂ ਬਾਜੂ ਤੇ ਆਪਾਂ ਨੇ ਥੋੜਾ ਬਹੁਤ ਵਰਕ ਵੀ ਕੀਤਾ ਹੈ ਜੀ। ਤੇ ਇਹ ਹੈਗਾ ਜੀ ਇਹਦਾ ਦੁਪੱਟਾ, ਇਹ ਵਾਲਾ ਇਹਦਾ ਦੁਪੱਟਾ ਹੈ ਤੇ ਇਹ ਵਾਲੀ ਹੈਗੀ ਇਸ ਦੀ ਸਲਵਾਰ। ਤੇ ਸਲਵਾਰ ਤੇ ਆਪਾਂ ਨੇ ਵਰਕ ਵਗੈਰਾ ਵੀ ਕੀਤਾ, ਦੇਖੋ ਜੀ, ਡਿਜ਼ਾਈਨ ਕੀਤਾ ਆਪਾਂ ਨੇ ਸਲਵਾਰ ਨੂੰ ਵੀ। ਤੇ ਇਹ ਵੀ ਸੂਟ ਹੈ ਜੀ ਇੱਕ ਮੇਰਾ। ਤੇ ਇੱਕ ਸੂਟ ਇਹ ਹੈ ਜੀ, ਜਦੋਂ ਆਪਾਂ ਬਾਬਾ ਜੀ ਪਾਠ ਕਰਨਗੇ ਤੇ ਉਦੋਂ ਮੈਂ ਇਹ ਵਾਲਾ ਸੂਟ ਪਾਉਂਗੀ। ਇਹ ਮੈਂ ਗਾਊਨ ਤੋਂ ਰੈਡੀ ਕੀਤਾ ਹੈ ਜੀ, ਕਿਉਂਕਿ ਮੇਰਾ ਪਹਿਲਾਂ ਗਾਊਨ ਸੀਗਾ ਤੇ ਹੁਣ ਮੈਂ ਕਿਹਾ ਵੀ ਗਾਊਨ ਪਏ ਨੂੰ ਕਾਫੀ ਟਾਈਮ ਹੋ ਗਿਆ, ਇਸ ਕਰਕੇ। ਇਹਦੇ ਨਾਲ ਆਪਾਂ ਨੇ ਵਾਈਟ ਸਲਵਾਰ ਹੈ ਜੀ ਆਪਣੀ ਤੇ ਇਹ ਵਾਲਾ ਇਹਦਾ ਦੁਪੱਟਾ ਹੈ ਤੇ ਇਹ ਲੈ ਕੇ ਜਾਣਾ ਹੈ ਜੀ। ਇਹ ਮੈਂ ਪਾਉਂਗੀ ਸ਼ਾਇਦ ਸੇ ਪਾਠ ਤੇ, ਜਦੋਂ ਪਾਠ ਕਰਨ, ਸੁਖਮਨੀ ਸਾਹਿਬ ਦਾ ਪਾਠ ਹੋਏਗਾ, ਉਦੋਂ ਪਾਉਂਗੀ ਜੀ ਮੈਂ। ਤੇ ਇਹ ਸੂਟ ਹੈ ਜੀ ਮੇਰਾ ਹਲਦੀ ਦਾ। ਇਹ ਸੂਟ ਤੁਸੀਂ ਮੇਰਾ ਪਹਿਲਾਂ ਵੀ ਦੇਖਿਆ ਜੱਸ ਦੀ ਮੈਰਿਜ ਦੇ ਵਿੱਚ, ਤੇ ਸੂਟ ਮੈਨੂੰ ਬਹੁਤ ਪਿਆਰਾ ਲੱਗਦਾ ਹੈ ਜੀ ਇਹ, ਇਸ ਕਰਕੇ ਤੇ ਆਪਾਂ ਇਹਨੂੰ ਦੁਬਾਰਾ ਤੋਂ ਪਾਉਂਗੇ ਜੀ। ਤੇ ਇਹਦਾ ਦੁਪੱਟਾ ਬੜਾ ਪਿਆਰਾ ਹੈ ਜੀ, ਇਹ ਵਾਲਾ ਦੇਖੋ। ਤੇ ਲਓ ਜੀ, ਇਹ ਵੀ ਸੂਟ ਹੈ ਜੀ ਮੇਰਾ ਇੱਕ। ਤੇ ਇੱਕ ਸੂਟ ਮੇਰਾ ਇਹ ਵਾਲਾ ਹੈ ਜੀ, ਇਹ ਮੈਂ ਕਰਵਾ ਚੌਥ ਤੇ ਪਾਇਆ ਸੀਗਾ। ਤੇ ਆਹ ਵਾਲਾ ਹੈ ਜੀ, ਇਹ ਤੁਸੀਂ ਦੇਖੋ, ਇਹ ਮੈਂ ਕਰਵਾ ਚੌਥ ਤੇ ਇੱਕ ਵਾਰੀ ਪਾਇਆ ਸੀਗਾ, ਇੱਕ ਵਾਰੀ ਮੈਂ ਜਦੋਂ ਸ਼ਾਪਿੰਗ ਕਰਨ ਗਈ ਸੀਗੀ ਚੰਡੀਗੜ੍ਹ। ਤੇ ਇਹ ਵਾਲਾ ਸੂਟ ਹੈ ਜੀ ਇਹ, ਤੁਹਾਨੂੰ ਪਤਾ ਹੀ, ਇਹ ਵੀ ਪਾਉਂਗੀ ਜੀ ਮੈਂ ਜਦੋਂ ਨਾਨਕੇ ਵਗੈਰਾ ਆਉਣਗੇ, ਉਦੋਂ ਮੈਂ ਇਹ ਵਾਲਾ ਸ਼ਾਇਦ ਸੂਟ ਪਾਉਂਗੀ ਜੀ ਮੈਂ। ਬਾਕੀ ਦੇਖਦੇ ਆ ਜੀ ਪੈਂਦਾ ਕਿ ਨਹੀਂ ਪੈਂਦਾ। ਟਰਾਈ ਤਾਂ ਬਹੁਤ ਹੈ ਜੀ, ਵੀ ਬਹੁਤ ਕੁਝ ਇੰਜੋਏ ਕਰਨਾ ਹੈ ਜੀ ਸਭ ਕੁਝ, ਪਰ ਪਤਾ ਨਹੀਂ ਜੀ ਕਿੰਨਾ ਕੁ ਇੰਜੋਏ ਕਰਦੇ ਆ ਜੀ, ਕਿੰਨਾ ਕੁ ਨਹੀਂ। ਤੇ ਇਹ ਹੋ ਗਈ ਇਹਦੇ ਪਾਪਾ ਦੀ 50 ਵਾਈਟ ਕਲਰ ਦੀ। ਇਹ ਪੱਗਾਂ ਦੇ ਵਿੱਚ ਹੀ ਆਪਾਂ ਰੱਖਾਂਗੇ ਤਾਂ ਕਿ ਆਪਾਂ ਨੂੰ ਫਿਰ ਕੱਢਣ ਦੇ ਵਿੱਚ ਕੋਈ ਦਿੱਕਤ ਨਾ ਆਵੇ। ਤੇ ਲਓ ਜੀ, ਇਹ ਚੈੱਕ ਕਰੋ ਜੀ, ਮੇਰੀ ਬੇਟੀ ਦਾ ਲਹਿੰਗਾ ਹੈ ਜੀ ਇਹ। ਇਹ ਪਾਉਣਾ ਹੈ ਜੀ ਇਹਨੇ ਜਾਗੋ ਤੇ, ਜਦੋਂ ਜਾਗੋ ਦਾ ਪ੍ਰੋਗਰਾਮ ਹੋਊਗਾ ਜੀ ਤੇ ਜਾਗੋ ਲੈ ਕੇ ਜਾਣਗੇ, ਉਦੋਂ ਨੂੰ ਮੇਰੀ ਬੇਟੀ ਇਹ ਵਾਲਾ ਸੂਟ ਪਾਊਗੀ ਜੀ। ਬਹੁਤ ਹੀ ਪਿਆਰਾ, ਬਹੁਤ ਜ਼ਿਆਦਾ ਐਲੀਗੈਂਟ ਸੂਟ ਹੈ ਜੀ, ਮੈਨੂੰ ਬਹੁਤ ਪਿਆਰਾ ਲੱਗਦਾ ਹੈ ਜੀ ਇਹ। ਇਹ ਵੀ ਜੱਸ ਦੀ ਮੈਰਿਜ ਦੇ ਵਿੱਚ ਇੱਕ ਵਾਰੀ ਪਾਇਆ ਸੀਗਾ ਤੇ ਹੁਣ ਆਪਾਂ ਨੈਕਸਟ ਵੀ ਪਾਵਾਂਗੇ ਇਹਨੂੰ। ਤੇ ਦੇਖੋ ਜੀ, ਇਹਦਾ ਦੁਪੱਟਾ ਬੜਾ ਪਿਆਰਾ ਹੈ ਜੀ। ਇਹ ਵਾਲਾ ਦੁਪੱਟਾ ਹੈ ਜੀ ਇਹਦਾ, ਤੁਸੀਂ ਪਹਿਲਾਂ ਵੀ ਦੇਖਿਆ ਹੀ ਹੋਣਾ ਇਹਨੂੰ। ਤੇ ਲਓ ਜੀ, ਇਹ ਹੋ ਗਿਆ। ਤੇ ਲਓ ਜੀ, ਇਹ ਵੀ ਸੂਟ ਹੋ ਗਿਆ ਇੱਕ। ਤੇ ਉਸ ਤੋਂ ਬਾਅਦ ਹੋ ਗਿਆ ਜੀ ਇਹ ਇੱਕ ਪਾਕਿਸਤਾਨੀ ਸੂਟ। ਤੇ ਇਹ ਵੀ ਦੇਖਦੇ ਹਾਂ ਜੀ, ਬੇਟੀ ਇਹ ਵੀ ਪਾਊਗੀ ਜੀ। ਇਹ ਪਾਕਿਸਤਾਨੀ ਸੂਟ ਦੇ ਨਾਲ ਇਹ ਵਾਲਾ ਦੁਪੱਟਾ ਹੈ ਜੀ। ਮੈਨੂੰ ਕੱਪੜਿਆਂ ਦੀ ਤਹਿਾਂ ਖੋਲ੍ਹਣ ਨੂੰ ਹੁਣ ਦਿਲ ਨਹੀਂ ਜੀ ਕਰਦਾ, ਕਿਉਂਕਿ ਇਸ ਸੂਟ ਦੀ ਵੀਡੀਓ ਪਹਿਲਾਂ ਆਪਾਂ ਨੇ ਪਾਈ ਹੋਈ ਹੈ, ਤੁਸੀਂ ਉੱਥੇ ਜਾ ਕੇ ਚੈੱਕ ਕਰ ਸਕਦੇ ਹੋ ਜੀ, ਕਿੱਦਾਂ ਦਾ ਸੂਟ ਲੱਗਦਾ ਹੈ ਜੀ ਇਹ। ਤੇ ਬਾਕੀ ਵਿਆਹ ਦੇ ਵਿੱਚ ਤੁਹਾਨੂੰ ਪਤਾ ਲੱਗ ਹੀ ਜਾਣਾ, ਮੈਂ ਕੋਸ਼ਿਸ਼ ਕਰੂੰਗੀ, ਵੀਡੀਓ ਜ਼ਰੂਰ ਬਣਾਉਂਗੀ ਜੀ। ਤੇ ਇਹ ਵਾਲਾ ਇਹਦਾ ਦੁਪੱਟਾ ਹੈ ਜੀ, ਤੇ ਦੇਖੋ ਜੀ। ਤੇ ਇਹ ਹੋ ਗਿਆ ਜੀ ਬੇਟੀ ਦੀ ਹਲਦੀ ਦਾ, ਜਦੋਂ ਹਲਦੀ ਲੱਗੇਗੀ ਤੇ ਇਹ ਬੇਟੀ ਇਹ ਪਾਊਗੀ ਜੀ, ਨਾਲ ਇਹ ਗ੍ਰੀਨ ਕਲਰ ਦਾ ਪਲਾਜ਼ੋ ਪਾਊਗੀ ਤੇ ਗ੍ਰੀਨ ਕਲਰ ਦਾ ਹੀ ਦੁਪੱਟਾ ਲਊਗੀ। ਤੇ ਲਓ ਜੀ, ਇੱਕ ਸੂਟ ਮੇਰਾ ਇਹ ਵਾਲਾ ਹੈ ਜੀ, ਇਹ ਵੀ ਤੁਸੀਂ ਮੈਨੂੰ ਪਿਛਲੀ ਵੀਡੀਓ ਦੇ ਵਿੱਚ ਦੇਖਿਆ ਹੋਇਆ ਜੀ। ਮੈਂ ਪਹਿਲੇ ਇੱਕ ਵਾਰੀ ਜਗਰਾਤੇ 'ਚ ਪਾ ਕੇ ਗਈ ਸੀਗੀ ਇਹ ਵਾਲਾ ਸੂਟ। ਇਹ ਵੀ ਜੇਕਰ ਕਈ ਵਾਰੀ ਕੰਮ ਕਰਦਿਆਂ ਦੇ ਕੱਪੜੇ ਆਪਣੇ ਗੰਦੇ ਹੋ ਜਾਂਦੇ ਨੇ, ਆਪਾਂ ਦੂਸਰਾ ਸੂਟ ਪਾ ਸਕਦੇ ਹਾਂ ਜੀ। ਇਸ ਕਰਕੇ ਇਹ ਵੀ ਆਪਾਂ ਇੱਕ ਲੈ ਕੇ ਜਾਊਂਗਾ ਆਪਸ਼ਨਲ ਜੀ। ਪਿਆ ਤਾਂ ਪਾਏਂਗੇ, ਨਹੀਂ ਆਪਾਂ ਨੇ ਨਹੀਂ ਪਾਉਣਾ। ਤੇ ਬਸ ਸਿਰਫ ਮੈਂ ਨਾਲ ਲੈ ਕੇ ਜਾਣਾ ਹੈ ਜੀ, ਕਿਉਂਕਿ ਮੇਰੇ ਉੱਥੇ ਦੀਦੀ ਉਹਨਾਂ ਦੇ ਕੱਪੜੇ ਕਿਸੇ ਦੇ ਵੀ ਨਹੀਂ ਆਉਂਦੇ ਮੇਰੇ, ਇਸ ਕਰਕੇ ਇਹ ਵਾਲਾ ਇਹਦਾ। ਤੇ ਲਓ ਜੀ, ਇਹ ਆ ਗਿਆ ਜੀ ਇੱਕ ਕੋਟ ਹੋਰ ਹੈ ਜੀ। ਅਦਰਵਾਈਜ਼ ਜ਼ਰੂਰਤ ਪਈ ਤਾਂ ਆਪਾਂ ਇਹਨੂੰ ਵੀ ਪਾਵਾਂਗੇ, ਨਹੀਂ ਤਾਂ ਕੋਈ ਹੋਰ ਪਾ ਲੇਗਾ ਜੀ। ਕਈ ਵਾਰੀ ਰਿਸ਼ਤੇਦਾਰਾਂ ਦੇ ਕੋਟ ਵਗੈਰਾ ਦੀ ਕੋਈ ਪ੍ਰੋਬਲਮ ਆ ਜਾਂਦੀ ਹੈ, ਸਾਰੇ ਪਾਉਣਗੇ ਤਾਂ ਸਹੀ ਪੈਂਟ ਕੋਟ ਹੀ, ਪਰ ਪਤਾ ਨਹੀਂ ਹੁੰਦਾ, ਕਈ ਵਾਰੀ ਨਹੀਂ ਹੁੰਦਾ। ਤੇ ਇਹ ਵਾਲਾ ਬਲੈਕ ਕੋਟ ਹੈ ਜੀ, ਇਹ ਦੂਸਰੇ ਦਿਨ ਪਾਉਣਗੇ ਜੀ ਇਹਦੇ ਪਾਪਾ। ਇਹ ਵਾਲਾ ਕੋਟ ਇਹ ਬਲੈਕ ਪਾਉਣਗੇ, ਨਾਲ ਇਹਦੇ ਜੀਨ ਦੀ ਪੈਂਟ ਪਾਉਣਗੇ। ਭਾਵੇਂ ਬਲੈਕ ਪਾ ਲੈਣ, ਭਾਵੇਂ ਇਹ ਵਾਲਾ ਪਾ ਲੈਣ, ਦੋਨੋਂ ਇਹਨਾਂ ਦੇ ਆਪਸ਼ਨਲ ਹੈ ਜੀ। ਤੇ ਉਸ ਤੋਂ ਬਾਅਦ ਹੁਣ ਆ ਗਿਆ ਜੀ ਮੇਰਾ ਜਾਗੋ ਦਾ ਸੂਟ। ਉਹਦੇ ਲਈ ਮੈਂ ਬਹੁਤ ਜ਼ਿਆਦਾ ਐਕਸਾਈਟਡ ਆ, ਕਿਉਂਕਿ ਮੈਨੂੰ ਬਹੁਤ ਪਿਆਰਾ ਲੱਗਿਆ ਜੀ ਸੂਟ। ਉਹ ਸੂਟ ਜ਼ਿਆਦਾ ਮਹਿੰਗਾ ਨਹੀਂ ਹੈ ਜੀ, ਤੇ ਠੀਕ ਸੀ, ਪਰ ਚੁੰਨੀ ਉਹਦੀ ਬੜੀ ਹੈਵੀ ਹੈ, ਚੁੰਨੀ ਮਹਿੰਗੀ ਸੀਗੀ ਉਹਦੀ। ਤੇ ਲਓ ਜੀ, ਹੁਣ ਮੈਂ ਤੁਹਾਨੂੰ ਦਿਖਾਵਾਂ ਆਪਣਾ ਜਾਗੋ ਵਾਲਾ ਸੂਟ। ਤੇ ਲਓ ਜੀ, ਇਹ ਹੈ ਜੀ ਮੇਰੀ ਕੁੜਤੀ ਜਾਗੋ ਦੀ, ਬਹੁਤ ਹੀ ਪਿਆਰੀ ਜਿਹੀ ਕੁੜਤੀ ਹੈ ਜੀ। ਮੈਂ ਖੁਦ ਹੀ ਡਿਜ਼ਾਈਨ ਕੀਤਾ ਹੈ ਜੀ ਇਹਨੂੰ, ਸਿੰਪਲ ਕੱਪੜਾ ਲਿਆ ਕੇ। ਇਹਦੀ ਵੀਡੀਓ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਜੀ ਮੈਂ, ਉਹ ਵੀ ਚਾਹੇ ਬਾਅਦ ਚ ਕਰਾਂ, ਚਾਹੇ ਇਸ ਤੋਂ ਪਹਿਲਾਂ ਕਰਾਂ, ਇਸ ਕਰਕੇ ਜੀ। ਤੇ ਲਓ ਜੀ, ਇਹ ਵਾਲੇ ਦੇ ਪਿੱਛੇ ਲਟਕਣ ਲਗਾਏ ਨੇ, ਕਿਉਂਕਿ ਇਹ ਇਸ ਕਲਰ ਦੇ ਲਟਕਣ ਆਪਾਂ ਨੂੰ ਨਹੀਂ ਮਿਲ ਰਹੇ ਸੀਗੇ, ਇਸ ਕਰਕੇ। ਤੇ ਲਓ ਜੀ, ਇਹ ਹੈ ਜੀ ਮੇਰਾ ਜਾਗੋ ਵਾਲਾ ਲਹਿੰਗਾ। ਕਿਸ ਤਰੀਕੇ ਦਾ ਲੱਗਿਆ? ਮੈਨੂੰ ਬਹੁਤ ਜ਼ਿਆਦਾ ਐਕਸਾਈਟਮੈਂਟ ਹੈ, ਕਿਉਂਕਿ ਮੈਂ ਇਹਦੇ ਤੇ ਫੁੱਲ ਵੀ ਲਗਾਏ ਨੇ ਜੀ, ਘਰ 'ਚ ਪਏ ਸੀਗੇ ਫੁੱਲ। ਮੈਂ ਕਿਹਾ ਵੇਸਟ ਕਿਉਂ ਕਰਨੇ ਆ ਜੀ, ਹਨਾ, ਥੋੜ੍ਹਾ ਜਿਹਾ ਆਪਾਂ ਖੁਦ ਹੀ ਡਿਜ਼ਾਈਨ ਕਰ ਲਈਏ, ਜ਼ਰੂਰੀ ਨਹੀਂ ਆਪਾਂ ਨੇ ਫੁੱਲ ਜੇ ਲਾਉਣੇ ਦੂਸਰੇ ਵਾਲੇ, ਤੇ ਆਪਾਂ ਨੇ ਇਹ ਹੀ ਲਾ ਲਏ। ਤੇ ਇਹ ਵਧੀਆ ਵੀ ਲੱਗ ਰਹੇ ਨੇ ਜੀ, ਬਹੁਤ ਪਿਆਰਾ ਤੇ ਬਹੁਤ ਵਧੀਆ। ਮੈਨੂੰ ਖੁਦ ਨੂੰ ਫੀਲ ਹੋ ਰਿਹਾ ਵੀ ਮੇਰੀ ਵਧੀਆ ਆਊਟਫਿਟ ਹੋਊਗੀ ਜੀ ਇਹ। ਤੇ ਲਓ ਜੀ, ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਇਹਦਾ ਦੁਪੱਟਾ। ਦੁਪੱਟਾ ਬਹੁਤ ਜ਼ਿਆਦਾ ਘੈਂਟ ਹੈ ਜੀ, ਬਹੁਤ ਪਿਆਰਾ ਦੁਪੱਟਾ ਹੈ ਜੀ। ਤੇ ਲਓ ਜੀ, ਗੋਟਾ ਪੱਟੀ ਦਾ ਸਾਰਾ ਡਿਜ਼ਾਈਨ ਹੋਇਆ ਵਾ ਜੀ ਇਸ ਤੇ। ਤੇ ਮੇਰਾ ਇਹ ਦੁਪੱਟਾ ਮਹਿੰਗਾ ਆਇਆ ਹੈ ਜੀ, ਵਧੀਆ ਹੀ ਆਇਆ ਹੈ, ਵਧੀਆ ਲੱਗਿਆ। ਤੇ ਲਓ ਜੀ, ਦੇਖੋ, ਤੇ ਇਹਦੇ ਨਾਲ ਆਪਾਂ ਨੂੰ ਫੁਲਕਾਰੀ ਲੈਣ ਦੀ ਜ਼ਰੂਰਤ ਨਹੀਂ ਹੈ ਜੀ। ਮੈਂ ਇਹਦੇ ਨਾਲ ਹੀ ਉਹ ਕਰੂੰਗੀ, ਕਿਉਂਕਿ ਮੈਨੂੰ ਫੁਲਕਾਰੀ ਥੋੜ੍ਹੀ ਜਿਹੀ ਜ਼ਿਆਦਾ ਔਡ ਜਿਹੀ ਲੱਗਦੀ ਹੈ ਜੀ। ਸਾਰਿਆਂ ਦੇ ਫੁਲਕਾਰੀਆਂ ਹੀ ਹੋਣਗੀਆਂ ਤਕਰੀਬਨ, ਇਸ ਕਰਕੇ ਆਪਾਂ ਥੋੜ੍ਹਾ ਜਿਹਾ ਅਲੱਗ ਦਿਖਣਾ ਹੈ ਜੀ ਤੇ ਵਧੀਆ ਲੱਗਣਾ ਹੈ ਜੀ। ਤੇ ਕਿੱਦਾਂ ਦਾ ਲੱਗਿਆ, ਉਹ ਮੈਂ ਤੁਹਾਡੇ ਨਾਲ ਬਾਅਦ ਦੇ ਵਿੱਚ ਵੀਡੀਓ ਸਾਰੀ ਤੁਹਾਡੇ ਕੋਲ ਆ ਜਾਊਂਗੀ।
ਤੇ ਸਾਰੀਆਂ ਤੁਸੀਂ ਦੇਖਿਓ। ਇਹ ਦੁਪੱਟਾ ਲੈਣ ਲਈ ਮੈਂ ਬਹੁਤ ਜ਼ਿਆਦਾ ਐਕਸਾਈਟਿਡ ਹਾਂ, ਮੈਨੂੰ ਬਹੁਤ ਪਿਆਰਾ ਲੱਗਦਾ, ਬਹੁਤ ਵਧੀਆ ਲੱਗਿਆ। ਤੇ ਲਓ ਜੀ, ਇਹ ਹੈ ਜੀ ਸਾਡੀ ਸਾਰੀ ਜਵੈਲਰੀ। ਇੱਧਰ ਆਪਾਂ ਨੇ ਇਹ ਸੋਨੇ ਦੇ ਰਿੰਗ ਜਿਹੜੇ ਮੇਰੇ ਹੈਗੇ ਜੀ, ਇਹ ਆਪਾਂ ਨੇ ਘਰ ਹੀ ਖੋਲ੍ਹ ਕੇ ਰੱਖ ਕੇ ਜਾਣੇ ਨੇ, ਕਿਉਂਕਿ ਉੱਥੇ ਮੈਂ ਦੂਸਰੇ ਕੈਰੀ ਕਰਨੇ ਨੇ, ਇਸ ਕਰਕੇ। ਤੇ ਥੋੜ੍ਹਾ ਜਿਹਾ ਇਹਦੀ ਪ੍ਰੋਬਲਮ ਵੀ ਹੈ ਜੀ, ਇਹ ਮੇਰਾ ਖੁੱਲ੍ਹ ਜਾਂਦਾ ਹੈ ਜੀ, ਕੰਨ ਦੇ ਵਿੱਚੋਂ ਖੁੱਲ੍ਹ ਕੇ ਆਪੇ ਗਿਰ ਜਾਂਦਾ, ਇਸ ਕਰਕੇ ਮੈਂ ਇਹਨਾਂ ਨੂੰ ਲੈ ਕੇ ਨਹੀਂ ਜੀ ਜਾਣਾ, ਨਾ ਆਪਾਂ ਕਿਸੇ ਦੇ ਗਲ ਪਾਈਏ। ਤੇ ਤੁਸੀਂ ਵੀ, ਆਪਾਂ ਨੂੰ ਜ਼ਰੂਰਤ ਨਹੀਂ ਹੈ ਜੀ ਮੈਰਿਜਾਂ ਦੇ ਵਿੱਚ ਆਪਣੇ ਸੋਨੇ ਦੀ ਚੀਜ਼ ਕੋਈ ਵੀ ਲੈ ਕੇ ਜਾਣ ਦੀ। ਇਹਦੇ ਨਾਲ ਇੱਕ ਤਾਂ ਪ੍ਰੋਬਲਮ ਆ ਜਾਂਦੀ ਹੈ ਜੀ ਵੀ ਲੜਾਈਆਂ ਵਗੈਰਾ ਹੋ ਜਾਂਦੀਆਂ ਵੀ ਹਾਂਜੀ ਮੇਰੀ ਚੀਜ਼ ਖੋ ਗਈ ਨਾ, ਉਹਨਾਂ ਦੇ ਵਿਆਹ ਵਿੱਚ ਖੋ ਗਈ, ਸਾਰੀ ਉਮਰ ਆਪਾਂ ਤਾਨੇ ਮਾਰਦੇ ਰਹਿੰਦੇ ਆ। ਇਹਨਾਂ ਚੀਜ਼ਾਂ ਨਾਲੋਂ ਇਸ ਦਾ ਦੀ ਬੈਸਟ ਹੈ ਜੀ, ਚੀਜ਼ਾਂ ਲੈ ਕੇ ਹੀ ਨਾ ਜਾਓ, ਆਪਣੇ ਘਰ 'ਚ ਹੀ ਰੱਖੋ, ਇਸ ਕਰਕੇ। ਤੇ ਲਓ ਜੀ, ਆਪਾਂ ਨੇ ਖੋਲ੍ਹਤਾ, ਇਹ ਮੈਂ ਰੱਖੂੰਗੀ, ਘਰ ਦੇ ਵਿੱਚ ਹੀ ਰੱਖ ਦੂੰਗੀ ਜੀ ਮੈਂ ਹੁਣ। ਤੇ ਲਓ ਜੀ, ਇਹ ਵਾਲੀ ਆ ਗਈ ਜੀ ਮੇਰੀ ਜਵੈਲਰੀ, ਬਹੁਤ ਪਿਆਰੀ ਜੀ। ਤੇ ਇਹ ਵਾਲੀ ਹੈ ਜੀ, ਇਹਦੇ ਵਿੱਚ ਆਪਾਂ ਨੇ ਆਪਣੀਆਂ ਜਿਹੜੀਆਂ ਪਰਾਂਦੀਆਂ ਨੇ ਉਹ ਇਹਦੇ ਵਿੱਚ ਪਾਈਆਂ ਨੇ। ਤੇ ਇੱਕ ਮੈਂ ਤੁਹਾਡੇ ਨਾਲ ਇੱਕ ਹੋਰ ਚੀਜ਼ ਸ਼ੇਅਰ ਕਰਨ ਲੱਗੀ ਜੀ, ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਲਾਉਣੀ ਹੈ ਜੀ ਉਹ, ਤੇ ਕਿੱਦਾਂ ਦੀ ਲੱਗਣੀ ਉਹ ਮੈਨੂੰ ਨਹੀਂ ਜੀ ਪਤਾ। ਤੇ ਮੇਰੀ ਬੇਟੀ ਵੀ ਲਾਏਗੀ ਸ਼ਾਇਦ ਸੇ, ਮੈਂ ਵੀ ਲਾਉਂਗੀ। ਤੇ ਇਹ ਵਾਲੀਆਂ ਨੇ ਜੀ ਨੱਥਾਂ ਸਾਡੀਆਂ। ਤੇ ਦੇਖੋ ਜੀ, ਇਹ ਵਾਲੀ ਨੱਥ ਬਹੁਤ ਹੀ ਪਿਆਰੀ, ਇਹ ਹੈਗੀ ਜੀ ਮੇਰੀ ਨੱਥ। ਜੇ ਮੈਨੂੰ ਵਧੀਆ ਲੱਗੀ ਤਾਂ ਮੈਂ ਲਾਉਂਗੀ, ਜੇ ਟਾਈਮ ਮਿਲਿਆ, ਅਦਰਵਾਈਜ਼ ਨਹੀਂ ਮਿਲਿਆ ਤਾਂ ਨੋ। ਤੇ ਇਹ ਹੈ ਜੀ ਮੇਰੀ ਬੇਟੀ ਦੀ, ਨਾ ਸੌਰੀ, ਇਹ ਵਾਲੀ ਨੱਥ ਹੈਗੀ ਜੀ ਮੇਰੀ ਬੇਟੀ ਦੀ, ਬਹੁਤ ਹੀ ਪਿਆਰੀ। ਤੇ ਇਹ ਵਾਲੇ ਹੈਗੇ ਏਅਰਿੰਗ ਜੀ, ਕਿਉਂਕਿ ਮੇਰੀ ਬੇਟੀ ਦਾ ਫੇਸ ਹਲਕਾ ਹੈ, ਇਸ ਕਰਕੇ ਛੋਟੇ ਛੋਟੇ ਹੀ ਚੀਜ਼ਾਂ ਪਸੰਦ ਕਰਦੀ ਹੈ ਤੇ ਉਹਦੇ ਇਹੀ ਚੀਜ਼ਾਂ ਜੱਚਦੀਆਂ ਨੇ ਜੀ। ਇਹ ਹੋ ਗਏ ਆਪਣੇ ਦੂਸਰੇ ਏਅਰਿੰਗ ਵਗੈਰਾ। ਇਹ ਬੇਟੀ ਪਾਊਗੀ ਜੀ ਆਪਣਾ ਜਾਗੋ ਤੇ, ਐਦਾਂ ਦੇ, ਇਹ ਜਾਗੋ ਵਾਲੀ ਲੁੱਕ ਦੇ ਹੈ ਜੀ। ਤੇ ਮੇਰੇ ਇਹ ਵਾਲੀ ਲੁੱਕ ਦੇ ਨੇ ਜੀ, ਜਾਗੋ ਵਾਲੀ ਦੀ ਲੁੱਕ ਦੇ ਮੇਰੇ ਇਹ ਵਾਲੇ ਨੇ ਜੀ, ਇਹ ਵਾਲੇ ਨੇ ਜੀ, ਇਹ ਵਾਲਾ ਟਿੱਕਾ। ਤੇ ਬਾਕੀ ਜੋ ਜੋ ਹੋਇਆ ਜਿਸ ਤਰੀਕੇ ਦੇ ਨਾਲ, ਉਹ ਤੁਹਾਨੂੰ ਵੀਡੀਓ ਦੇ ਵਿੱਚ ਪਤਾ ਚੱਲ ਹੀ ਜਾਏਗਾ ਜੀ, ਕਿਉਂਕਿ ਮੇਰੇ ਕੋਲ ਥੋੜ੍ਹਾ ਜਿਹਾ ਟਾਈਮ ਘੱਟ ਹੈ, ਆਪਾਂ ਨੇ ਪੈਕਿੰਗ ਵੀ ਕਰਨੀ ਹੈ ਜੀ ਤੇ ਰਿਸ਼ਤੇਦਾਰ ਵੀ ਆਉਣ ਵਾਲੇ ਨੇ। ਜੇਕਰ ਰਿਸ਼ਤੇਦਾਰ ਲੇਟ ਹੋਏ ਤਾਂ ਨੈਕਸਟ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਐਕਸਪਲੇਨ ਜ਼ਰੂਰ ਕਰੂੰਗੀ ਜੀ। ਤੇ ਬਾਕੀ ਮੈਂ ਤੁਹਾਨੂੰ ਦਿਖਾਉਂਦੀ, ਇਹ ਵਾਲੀ ਮੇਰੀ ਚੂੜੀਆਂ ਨੇ ਤੇ ਇੱਕ ਇਹ ਵਾਲੀਆਂ ਚੂੜੀਆਂ ਨੇ ਸੂਟ ਦੇ ਨਾਲ। ਤੇ ਇਹ ਵਾਲੇ ਆਪਾਂ ਦੋ ਕੰਘੇ ਲੈ ਕੇ ਜਾਵਾਂਗੇ, ਇਹ ਵਾਲਾ ਆਪਾਂ ਮੇਕਅਪ ਕਿੱਟ ਲੈ ਕੇ ਜਾਵਾਂਗੇ ਜੀ। ਤੇ ਦੋ ਮੇਰੇ ਸ਼ੈਂਪੂ ਨੇ, ਤੇ ਕਿਉਂਕਿ ਮੈਂ ਇਹ ਵਾਲਾ ਸ਼ੈਂਪੂ ਯੂਜ਼ ਕਰਦੀ ਹਾਂ ਜੀ, ਤੇ ਮੈਂ ਕੋਲਗੇਟ ਵੀ ਲੈ ਕੇ ਜਾਊਂਗੀ, ਆਪਣੇ ਕੋਲਗੇਟ, ਬਰੱਸ਼, ਆਪਣੀ ਸਾਬਣ ਵਗੈਰਾ ਸਭ ਕੁਝ ਅਸੀਂ ਆਪਣਾ ਲੈ ਕੇ ਜਾਵਾਂਗੇ, ਕਿਉਂਕਿ ਉਹ ਸਾਬਣਾਂ ਹੋਰ ਵਰਤਦੇ ਨੇ ਤੇ ਮੇਰੇ ਫੇਸ ਤੇ ਜਿਹੜੀ ਸਾਬਣ ਸੂਟ ਕਰਦੀ ਹੈ ਜੀ, ਕਿਉਂਕਿ ਮੈਂ ਫੇਸ਼ੀਅਲ ਵਗੈਰਾ ਜੋ ਵੀ ਕਰਵਾਇਆ ਜੀ, ਉਸੇ ਚੀਜ਼ ਦਾ ਮੈਂ ਸਾਰੀਆਂ ਚੀਜ਼ਾਂ ਉਸ ਚੀਜ਼ ਦੀਆਂ ਵਰਤਦੀ ਹਾਂ ਜੀ, ਇਸ ਕਰਕੇ ਮੈਂ ਸਾਬਣ ਵਗੈਰਾ ਆਪਣੀ ਲੈ ਕੇ ਜਾਊਂਗੀ। ਤੇ ਇਹ ਹੈ ਜੀ ਸਾਡਾ ਸਨਸਕਰੀਨ ਤੇ ਇਹ ਵਾਲਾ ਆਪਣਾ ਤੇਲ, ਇਹ ਨੈਚੁਰਲ ਚੀਜ਼ਾਂ ਹੈ ਜੀ। ਇਹ ਤਾਂ ਆਪਣਾ ਇਹ ਵਾਲਾ ਤੇ ਇਹ ਵਾਲਾ ਹੇਅਰ ਬਾਡੀ ਸਪਰੇ ਉਹ ਹੈ ਜੀ ਇਹ ਆਪਣਾ। ਤੇ ਇਹ ਇੱਕ ਬਹੁਤ ਜ਼ਿਆਦਾ ਵਧੀਆ ਚੀਜ਼ ਹੈ ਜੀ ਮੇਰੀ। ਇਹ ਨੇ ਜੀ ਮੇਰੇ ਟੁੱਥਪਿਕ, ਕਿਉਂਕਿ ਮੈਂ ਟੁੱਥਪਿਕ ਵੀ ਮੈਨੂੰ ਜ਼ਰੂਰੀ ਹੁੰਦੇ ਨੇ ਜੀ। ਤੇ ਕਈ ਵਾਰੀ ਨਾ ਲੇਡੀਜ਼ ਖਾਣਾ ਵਗੈਰਾ ਖਾ ਲੈਂਦੀਆਂ ਨੇ, ਕੁਰਲੀ ਵਗੈਰਾ ਆਪਾਂ ਨਹੀਂ ਕਰਦੇ, ਤੇ ਮੈਨੂੰ ਉਹ ਚੀਜ਼ਾਂ ਵਧੀਆ ਬੜਾ ਗੰਦਾ ਲੱਗਦਾ। ਕਿਸੇ ਨਾਲ ਮੈਨੂੰ ਗੱਲ ਕਰਨੀ ਵਧੀਆ ਨਹੀਂ ਲੱਗਦੀ ਜਦੋਂ ਤੱਕ ਆਪਾਂ ਖਾਣ ਪੀਣ ਤੋਂ ਬਾਅਦ ਆਪਾਂ ਮਾਊਥ ਨੂੰ ਫਰੈਸ਼ ਨਾ ਕਰੀਏ। ਇੱਕ ਮਾਊਥ ਫਰੈਸ਼ਨਰ ਹੈ, ਉਹ ਵੀ ਦਿਖਾਉਂਗੀ ਜੀ। ਇਹ ਵਾਲੇ ਨੇ ਜੀ ਮੇਰੇ ਟੁੱਥਪਿਕ।
ਤੇ ਇਹ ਵਾਲਾ ਆਪਣਾ ਹੈਂਡ ਵਾਸ਼ ਹੈ ਜੀ, ਇਹ ਵਾਲਾ ਆਪਾਂ ਹੈਂਡ ਵਾਸ਼ ਯੂਜ਼ ਕਰਦੇ ਹਾਂ, ਇਹੀ ਆਪਾਂ ਯੂਜ਼ ਕਰਾਂਗੇ, ਕਿਉਂਕਿ ਉੱਧਰਲੇ ਜਿਹੜੀ ਪਾਣੀ ਠੰਡਾ ਤੱਤਾ ਵਗੈਰਾ ਜੋ ਵੀ ਹੁੰਦਾ ਜੀ, ਉਹਦੇ ਨਾਲ ਹੀ ਸਾਰਾ ਕੰਪਲੀਟ ਹੁੰਦਾ, ਕਿਉਂਕਿ ਮੈਂ ਘਰ ਹੀ ਬਣਾਉਂਦੀ ਹਾਂ ਜੀ ਇਹਨੂੰ। ਤੇ ਇਹ ਵਾਲਾ ਆਪਾਂ ਇਹ ਲੈ ਕੇ ਜਾਵਾਂਗੇ। ਤੇ ਲਓ ਜੀ, ਇਹ ਵਾਲੀਆਂ ਨੇ ਮੇਰੇ ਸੂਟ ਨਾਲ ਦੀਆਂ ਚੂੜੀਆਂ, ਤੇ ਇਹਨਾਂ ਦੇ ਵਿੱਚ ਆਪਾਂ ਸਮਾਨ ਪਾ ਕੇ ਲੈ ਕੇ ਜਾਵਾਂਗੇ ਜੀ। ਬਹੁਤ ਸਾਰਾ ਸਮਾਨ ਹੈ ਜੀ ਐਕਸਟਰਾ ਜੋ ਰਹਿ ਗਿਆ ਜੀ, ਨੈਕਸਟ ਵੀਡੀਓ ਦੇ ਵਿੱਚ ਆਪਾਂ ਕਰਾਂਗੇ ਜੀ ਐਕਸਪਲੇਨ। ਤੇ ਮੈਂ ਰਾਤ ਨੂੰ ਫੇਸ ਤੇ ਲਗਾਉਂਦੀ ਹਾਂ ਜੀ, ਕਲੀਅਰ ਕਰਦਾ ਫੇਸ ਤੇ ਵਧੀਆ ਹੁੰਦਾ ਜੀ। ਸਾਰੇ ਜਣੇ ਲਓ, ਮੈਂ ਤੁਹਾਨੂੰ ਸੁਜੈਸਟ ਇਹ ਕਰਦੀ ਹਾਂ ਜੀ, ਜਦੋਂ ਵੀ ਕਿਤੇ ਵੀ ਜਾਣਾ, ਇੱਕ ਦੋ ਦਿਨ ਲਈ ਜਾਣਾ, ਆਪਣੀਆਂ ਚੀਜ਼ਾਂ ਤੁਸੀਂ ਨਾਲ ਕੈਰੀ ਕਰਿਆ ਕਰੋ। ਥੋੜ੍ਹੇ ਜਿਹੇ ਸਮਾਨ ਦੀ ਜ਼ਰੂਰਤ ਹੁੰਦੀ ਹੈ ਜਿਹੜੀ, ਉਹ ਆਪਾਂ ਕਈ ਵਾਰੀ ਬਾਹਰ ਅੰਦਰ ਜਾਂਦੇ ਹਾਂ ਜੀ, ਕਿਉਂਕਿ ਅੱਜ ਕੱਲ੍ਹ ਮੌਸਮ ਦੇ ਵਿੱਚ ਫਰਕ ਬਹੁਤ ਪੈ ਗਿਆ ਤੇ ਸਾਰਾ ਕੁਝ ਚੇਂਜ ਹੁੰਦਾ ਜਾਂਦਾ ਹੈ ਜੀ, ਇਸ ਕਰਕੇ। ਤੇ ਲਓ ਜੀ, ਇਹ ਵਾਲਾ ਤੇ ਮਹਿੰਦੀ ਆਪਾਂ ਨੇ ਲਗਾਈ ਨਹੀਂ ਜੀ, ਤੇ ਮਹਿੰਦੀ ਦੀ ਆਪਾਂ ਦੋ ਕੀਪਾਂ ਲੈ ਕੇ ਚੱਲੇ ਹਾਂ ਜੀ। ਦੇਖੋ, ਦੋਵੇਂ ਕੀਪਾਂ ਸਾਡਾ ਸਰ ਜਾਏਗਾ ਜੀ, ਅਗਰ ਨਾ ਸਰੇ ਤਾਂ ਆਪਾਂ ਹੋਰ ਲੈ ਲਾਂਗੇ। ਤੇ ਮਹਿੰਦੀ ਦੇ ਕੀਪਾਂ ਵੀ ਲੈ ਕੇ ਜਾਵਾਂਗੇ। ਤੇ ਲਓ ਜੀ, ਇੱਧਰ ਆ ਗਏ ਨੇ ਜੀ ਆਪਣੇ ਰਿਸ਼ਤੇਦਾਰ, ਬ੍ਰਦਰ ਆ ਗਿਆ ਜੀ ਮੇਰਾ, ਮਾਸੀ ਜੀ ਦਾ ਬੇਟਾ ਹੈ ਜੀ ਇਹ। ਇਹ ਲੈ ਕੇ ਆਇਆ ਜੀ ਵਿਆਹ ਦਾ ਕਾਰਡ। ਲਓ ਜੀ, ਦੇਖਦੇ ਹਾਂ ਜੀ ਹੁਣ ਆਉਂਦੇ ਆ ਜੀ ਅੰਦਰ। ਤੇ ਲਓ ਜੀ, ਇਹ ਆ ਗਿਆ ਜੀ ਆਪਾਂ ਨੂੰ ਕਾਰਡ। ਇਹ ਹੈਗਾ ਜੀ ਮੇਰੇ ਮਾਮਾ ਜੀ ਦੇ ਬੇਟੇ ਦਾ ਵਿਆਹ, ਬਹੁਤ ਵਧੀਆ ਹੈ ਜੀ। ਤੇ ਲਓ ਜੀ, ਇਹ ਨਾਮ ਹੈ ਜੀ ਉਹਨਾਂ ਦੇ, ਤੇ ਬਹੁਤ ਸੋਹਣਾ ਕਾਰਡ ਹੈ। ਆਪਾਂ ਕਾਰਡ ਨੂੰ ਕਰਦੇ ਹਾਂ ਜੀ ਓਪਨ। ਇੱਕ ਮੈਰਿਜ ਆਪਾਂ ਨੂੰ ਹੋਰ ਆ ਗਈ ਹੈ ਜੀ। ਤੇ ਲਓ ਜੀ, ਦੇਖੋ, ਸੁਖਨ ਸੁਨੇਹਾ, ਬਹੁਤ ਵਧੀਆ। ਤੇ ਲਓ ਜੀ, ਇੱਧਰ ਵੀ ਆਪਾਂ ਨੂੰ ਵਿਆਹ ਹੈ, ਇਹਨਾਂ ਦੇ ਵੀ ਆਪਾਂ ਜਾਵਾਂਗੇ ਜੀ ਵਿਆਹ ਨੂੰ। ਇਹ ਹੈ ਜੀ ਕਾਰਡ ਦਾ ਸਾਰਾ ਜੀ ਵਿੱਚ ਮੈਨਿਊ ਕੀ ਕੀ ਹੈ ਜੀ, ਕਿੱਥੇ ਜਾਣਾ ਆਪਾਂ ਨੇ ਵਿਆਹ। ਤੇ ਬਹੁਤ ਸੋਹਣਾ ਕਾਰਡ, ਤੇ ਨਾਲ ਆਇਆ ਜੀ ਇੱਕ ਡੱਬਾ ਮਠਿਆਈ ਦਾ। ਇਹ ਆਪਾਂ ਖੋਲ੍ਹਦੇ ਹਾਂ ਜੀ। ਉੱਪਰ ਇਹਦੇ ਪਾਪਾ ਦਾ ਨਾਮ ਲਿਖਿਆ, ਲਖਵੀਰ ਸਿੰਘ ਫੈਮਿਲੀ। ਤੇ ਲਓ ਜੀ, ਇਹ ਵਾਲੀ ਆਈ ਹੈ ਜੀ ਆਪਾਂ ਨੂੰ ਮਠਿਆਈ, ਬਹੁਤ ਹੀ ਵਧੀਆ। ਤੁਸੀਂ ਵੀ ਕਰੋ ਜੀ ਇੰਜੋਏ, ਮੈਂ ਵੀ ਇੰਜੋਏ ਕਰਦੀ ਹਾਂ ਜੀ। ਤੇ ਲਓ ਜੀ, ਤੇ ਲਓ ਜੀ, ਆਪਣੀ ਹੋ ਰਹੀ ਹੈ ਜੀ ਪੈਕਿੰਗ। ਇੱਧਰ ਦੇਖੋ ਜੀ, ਇੱਕ ਬੈਗ ਇੱਧਰ ਪੈਕ ਕਰ ਲਿਆ ਤੇ ਇਹ ਵਾਲੇ ਅਜੇ ਕੱਪੜੇ ਰਹਿ ਰਹੇ ਆ, ਆਪਣੇ ਕੱਪੜੇ ਬਹੁਤ ਸਾਰੇ ਪਏ ਨੇ ਜੀ। ਤੇ ਲਓ ਜੀ, ਇੱਧਰ ਆਪਣੇ ਕੋਲੇ ਆ ਗਿਆ ਇੱਕ ਹੋਰ ਬੈਗ। ਇਸ ਤਰੀਕੇ ਦੇ ਨਾਲ ਆਪਾਂ ਨੇ ਇਸ ਵਿੱਚ ਕੱਪੜਾ ਵਿਛਾ ਲਿਆ ਜੀ। ਤੇ ਹੁਣ ਆਪਾਂ ਇਸ ਵਿੱਚ ਕੱਪੜੇ ਪੈਕ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਉਂਦੀ ਹਾਂ ਜੀ ਵੀ ਆਪਾਂ ਕਿਹਦੇ ਲਈ ਕੀ ਕੀ ਲੈ ਕੇ ਆਏ ਆ ਜੀ। ਸਭ ਤੋਂ ਪਹਿਲਾਂ ਤਾਂ ਜੀ ਇਹ ਮੇਰੀ ਸੱਸ ਦਾ ਸੂਟ ਹੈ ਜੀ, ਇਨ-ਲਾਜ਼ ਦਾ, ਕਿਉਂਕਿ ਸਭ ਤੋਂ ਪਹਿਲਾਂ ਬੜੇ ਵਡੇਰਿਆਂ ਦਾ ਹੁੰਦਾ, ਉਹ ਇਸ ਦੁਨੀਆ ਦੇ ਵਿੱਚ ਹੈ ਨਹੀਂ ਗੇ, ਇਸ ਕਰਕੇ ਇਹ ਉਹਨਾਂ ਦਾ ਸੂਟ ਹੈ ਜੀ। ਤੇ ਫਾਦਰ ਸਾਹਿਬ ਨੂੰ ਦੋ ਕੁੜਤੇ ਪਜਾਮੇ ਮੈਂ ਸਿਲ ਕੇ ਦੇ ਆਈ ਜੀ, ਬਾਕੀ ਨਿੱਕਰ ਬਨੈਣਾਂ ਵਗੈਰਾ ਪਾਪਾ ਜੀ ਦੇ ਆਪਾਂ ਲੈ ਲਾਂਗੇ ਜੀ। ਤੇ ਲਓ ਜੀ, ਸੈਕਿੰਡ ਹੈਗਾ ਹੈ ਜੀ ਕੁੜੀ ਦੀ ਭੈਣ ਦਾ ਸੂਟ ਹੈ ਜੀ ਇਹ। ਤੇ ਇਹਨਾਂ ਨੂੰ ਆਪਾਂ ਲਿਫਾਫਿਆਂ ਦੇ ਵਿੱਚ ਪੈਕ ਕਰਾਂਗੇ, ਆਪਣੇ ਕੋਲ ਥੋੜ੍ਹਾ ਜਿਹਾ ਟਾਈਮ ਘੱਟ ਹੈ। ਇਹ ਕਾਟਨ ਦਾ ਸੂਟ ਹੈ ਜੀ ਬੇਟੀ ਲਈ, ਤੇ ਇਹ ਸੂਟ ਹੈਗਾ ਜਿਹੜੀ ਵਿਆਹ ਵਾਲੀ ਕੁੜੀ ਹੈ ਉਹਦੀ ਭੈਣ ਦਾ, ਛੋਟੀ ਦਾ। ਤੇ ਲਓ ਜੀ, ਇਹ ਹੈਗਾ ਜੀ ਮੇਰੇ ਦੇਵਰ ਦੀ ਬੇਟੀ ਦਾ ਸੂਟ ਹੈ ਜੀ। ਇਹ ਵਾਲਾ ਸੂਟ ਉਹਨੂੰ ਲਾਇਆ ਹੈ ਜੀ ਨਾਲ ਆਪਾਂ ਨੇ। ਤੇ ਤੇ ਲਓ ਜੀ, ਇਹ ਹੈ ਜੀ ਮੇਰੇ ਜਿਹੜੀ ਬੇਟੀ ਦਾ ਵਿਆਹ ਹੈ ਜੀ, ਉਹਨਾਂ ਦੇ ਵੱਡੇ ਬ੍ਰਦਰ ਦੀ ਸ਼ਰਟ ਹੈ ਜੀ। ਆਪਾਂ ਉਹਨੂੰ ਰੈਡੀਮੇਡ ਹੀ ਸ਼ਰਟਾਂ ਲਾਤੀਆਂ ਜੀ। ਤੇ ਲਓ ਜੀ, ਇਹ ਹੈ ਜੀ ਮੇਰੇ ਛੋਟੇ ਦਿਓਰ ਦੇ। ਤੇ ਲਓ ਜੀ, ਇੱਧਰ ਆਇਆ ਵਾ ਜੀ ਬੇਟੇ ਦਾ ਬਾਹਰੋਂ ਫੋਨ, ਤੇ ਨਾਲ ਨਾਲ ਅਸੀਂ ਗੱਲਾਂ ਬਾਤਾਂ ਕਰ ਰਹੇ ਹਾਂ ਤੇ ਨਾਲ ਦੀ ਨਾਲੇ ਅਸੀਂ ਪੈਕਿੰਗ ਕਰਦੇ ਹਾਂ। ਤੇ ਲਓ ਜੀ, ਹੈਲੋ, ਕਿੱਦਾਂ ਪੁੱਤ, ਵਧੀਆ ਹੈ ਇੱਥੇ? ਇੰਜੋਏ ਕਰਦਾ ਆਪਣੀ ਲਾਈਫ ਨੂੰ? ਚਲੋ ਪੁੱਤ ਵਧੀਆ, ਪੁੱਤ ਵਧੀਆ, ਪਰਮਾਤਮਾ ਤੈਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਲਓ ਜੀ, ਇੱਧਰ ਬੇਟੀ ਲੱਗੀ ਹੋਈ ਜੀ ਪੈਕਿੰਗ ਕਰਨ। ਇਹ ਜਿਹੜਾ ਕੁੜੀ ਦੀ, ਮਤਲਬ ਕਿ ਭੈਣਾਂ ਸੂਟ ਗਿਫਟ ਵਗੈਰਾ ਦਿੰਦੀਆਂ ਹੁੰਦੀਆਂ ਨੇ ਆਨੰਦ ਕਾਰਜਾਂ ਤੋਂ ਬਾਅਦ, ਇਹ ਵਾਲਾ ਗਿਫਟ ਹੈ ਜੀ। ਇਸ ਵਿੱਚ ਕੱਪ ਨੇ ਜੀ ਦੋ ਤੇ ਇੱਕ ਕੱਪ ਹੋਰ ਹੈ ਜੀ। ਤੇ ਲਓ ਜੀ, ਇੱਕ ਕੱਪ ਇਹ ਹੈ ਜੀ, ਇਹ ਉਹਦੀ ਛੋਟੀ ਭੈਣ ਵਾਸਤੇ ਹੀ ਜੀ, ਉਹਦੇ ਬਰਥਡੇ ਸੀਗਾ, ਬਰਥਡੇ ਤੇ ਕੁਛ ਨਹੀਂ ਜੀ ਦੇ ਸਕੇ। ਇਹਦੇ ਵਿੱਚ ਕੱਪ ਹੈ ਜੀ। ਤੇ ਲਓ ਜੀ, ਇਸ ਤਰ੍ਹਾਂ ਦਾ ਕੱਪ ਹੈ ਜੀ ਇਹਦੇ ਵਿੱਚ। ਤੇ ਦੋਵੇਂ ਭੈਣਾਂ ਦੇ ਕੱਪ ਲੈ ਕੇ ਚੱਲੇ ਆਂ ਜੀ ਅਸੀਂ ਗਿਫਟ ਦੇ ਵਿੱਚ। ਤੇ ਲਓ ਜੀ, ਇਹ ਹੈ ਜੀ ਵਿਆਹ ਵਾਲੀ ਕੁੜੀ ਦਾ ਸੂਟ, ਜਿਹੜਾ ਆਪਾਂ ਨੇ ਸੂਟ ਲੈ ਕੇ ਜਾਣਾ ਹੈ ਜੀ, ਉਦੋਂ ਜਿਵੇਂ ਆਪਾਂ ਮਿਲਣੀਆਂ ਕਰਨ ਜਾਂਦੇ ਆ ਜੀ, ਉਹਦੇ ਵਿੱਚ ਸੂਟ ਲੈ ਕੇ ਜਾਵਾਂਗੇ ਜੀ ਆਪਾਂ। ਇਹ ਵਾਲਾ ਸੂਟ ਹੈ ਜੀ, ਬਹੁਤ ਹੀ ਪਿਆਰਾ ਸੂਟ ਹੈ। ਜੇਕਰ ਮੈਂ ਤੁਹਾਨੂੰ ਖੋਲ, ਹੁਣ ਮੈਂ ਪੈਕ ਕਰਤਾ ਜੀ ਇਹ, ਮੈਂ ਤੁਹਾਨੂੰ ਖੋਲ ਕੇ ਦਿਖਾਉਣਾ ਸੀਗਾ। ਤੇ ਇਹ ਸੂਟ, ਇਹ ਪ੍ਰਾਹੁਣੇ ਨੂੰ ਪੰਜ ਕੱਪੜਿਆਂ ਦਾ ਜੋੜਾ ਜੀ, ਪੈਂਟ ਸ਼ਰਟ ਹੈ, ਬਨੈਣ ਹੈ ਜੀ, ਜਰਾਬਾਂ ਹੈ ਤੇ ਰੁਮਾਲ ਹੈ। ਇਹਦੇ ਉੱਪਰ ਵੀ ਆਪਾਂ ਪੈਸੇ ਲਾਵਾਂਗੇ। ਤੇ ਲਓ ਜੀ, ਫਾਈਨਲੀ ਆ ਗਿਆ ਜੀ ਕੁੜੀ ਵਾਲਾ ਸੂਟ। ਜਿਹੜੀ ਵਿਆਹ ਵਾਲੀ ਕੁੜੀ ਹੈ, ਇਹਦਾ ਸੂਟ ਮੈਂ ਤੁਹਾਨੂੰ ਖੋਲ ਕੇ ਦਿਖਾਉਂਦੀ ਹਾਂ ਜੀ। ਤੇ ਇਹ ਲਹਿੰਗੇ ਵਾਲਾ ਸੂਟ ਹੈ ਜੀ, ਲਹਿੰਗਾ ਹੈ ਜੀ ਇਹਦੇ ਵਿੱਚ। ਤੇ ਇਹ ਹੈ ਜੀ ਵਿਆਹ ਵਾਲੀ ਕੁੜੀ ਦੀ ਸੱਸ ਦਾ ਸੂਟ, ਜਦੋਂ ਆਪਾਂ ਮਿਲਣੀਆਂ ਕਰਨ ਜਾਣਾ ਹੈ ਜੀ। ਇਹ ਵੀ ਸੂਟ ਬਹੁਤ ਸੋਹਣਾ, ਮੈਂ ਤੁਹਾਨੂੰ ਖੋਲ ਕੇ ਦਿਖਾਉਂਦੀ ਹਾਂ ਜੀ। ਤੇ ਇਹ ਹੈ ਜੀ ਉਹਨਾਂ ਦੇ ਸਹੁਰੇ ਦਾ ਸ਼ਰਟ ਪੈਂਟ ਜੋੜਾ ਕਹਿੰਦੇ ਆ ਜੀ। ਤੇ ਇਹ ਵਾਲਾ ਜੋੜਾ ਆਪਾਂ ਐਕਸਟਰਾ ਲੈ ਕੇ ਜਾਵਾਂਗੇ, ਜੇਕਰ ਕਿਸੇ ਨੂੰ ਜ਼ਰੂਰਤ ਹੋਈ ਤਾਂ। ਤੇ ਮੈਂ ਵਿਆਹ ਵਾਲੀ ਕੁੜੀ ਦਾ ਤੁਹਾਨੂੰ ਸੂਟ ਦਿਖਾ ਦੇਵਾਂ ਇੱਕ ਵਾਰੀ। ਬਾਕੀ ਕੱਪੜੇ ਤਾਂ ਪੈਕ ਹੋ ਗਏ ਨੇ ਫਾਈਨਲੀ, ਤੇ ਉਹ ਵਾਲੇ ਕੱਪੜੇ ਵੀ ਰਹਿ ਰਹੇ ਆ ਜੀ ਅਜੇ, ਬਹੁਤ ਸਾਰੇ ਕੱਪੜੇ ਆ ਜੀ। ਤੇ ਫਾਈਨਲੀ ਹੋ ਗਈ ਜੀ ਸ਼ਾਮ, ਰਾਤ ਦਾ ਹੋ ਗਿਆ ਜੀ ਟਾਈਮ। ਦੇਖੋ ਧੁੰਦ ਬਹੁਤ ਸਾਰੀ ਪੈਣ ਲੱਗ ਪਈ, ਤੇ ਧੁੰਦ ਕਰਕੇ ਦੇਖਦੇ ਹਾਂ ਜੀ, ਅੱਜ ਹੀ ਜਾਵਾਂਗੇ ਜੀ ਆਪਾਂ। ਤੇ ਤੁਸੀਂ ਸਾਡੇ ਬਾਹਰ ਦਾ ਵਿਊ ਚੈੱਕ ਕਰੋ ਜੀ। ਇੱਧਰ ਦੇਖੋ ਜੀ, ਬੱਚੇ ਖੇਡ ਰਹੇ ਨੇ ਸਾਰੇ। ਇੱਧਰ ਧੁੰਦ ਬਹੁਤ ਹੈ ਜੀ, ਸਾਰੇ ਪਾਸੇ ਦੇਖੋ ਜੀ। ਇੱਧਰ ਦਾ ਤੁਸੀਂ ਮਾਹੌਲ ਚੈੱਕ ਕਰ ਸਕਦੇ ਹੋ। ਤੇ ਹੁਣ ਆਪਾਂ ਚੱਲਾਂਗੇ ਜੀ ਪਿੰਡ ਨੂੰ। ਤੇ ਇਹਦੇ ਪਾਪਾ ਹੋਣੀ ਹੁਣ ਤੱਕ ਆਏ ਨਹੀਂ ਜੀ, ਜਦੋਂ ਵੀ ਆਉਂਦੇ ਨੇ ਫਿਰ ਮੈਂ ਤੁਹਾਨੂੰ ਦਿਖਾਉਂਗੀ ਜੀ, ਕਿਉਂਕਿ ਉਹਨਾਂ ਨੇ ਕੋਟ ਵਗੈਰਾ ਵੀ ਲੈ ਕੇ ਆਉਣਾ, ਗੱਡੀ 'ਚ ਤੇਲ ਪਵਾਉਣ ਵਾਸਤੇ ਗਏ ਹੋਏ ਨੇ ਚੰਡੀਗੜ੍ਹ ਨੂੰ। ਤੇ ਲਓ ਜੀ, ਹੁਣ ਮੈਂ ਤੁਹਾਨੂੰ ਦਿਖਾਉਂਦੀ ਵਿਆਹ ਵਾਲੀ ਕੁੜੀ ਦਾ ਸੂਟ। ਦਿਖਾ ਦੇ। ਤੇ ਲਓ ਜੀ, ਇਹ ਹੈ ਜੀ ਲਹਿੰਗੇ ਵਾਲਾ ਸੂਟ ਕੁੜੀ ਦਾ। ਇਹਦੇ ਨਾਲ ਲਹਿੰਗਾ ਹੈ ਜੀ, ਬਹੁਤ ਹੀ ਪਿਆਰਾ ਜਿਹਾ ਲਹਿੰਗਾ ਹੈ, ਰੈੱਡ ਕਲਰ ਦਾ ਸੂਟ ਹੈ। ਲਓ ਜੀ, ਮੈਂ ਤੁਹਾਨੂੰ ਦਿਖਾ ਦਿੰਦੀ ਖੋਲ ਕੇ। ਤੇ ਵਧੀਆ ਕੁਆਲਿਟੀ ਦਾ ਹੈ ਜੀ, ਵਧੀਆ ਚੀਜ਼ ਹੈ ਜੀ ਇਹ। ਤੇ ਦੇਖੋ ਜੀ ਲਹਿੰਗਾ।
ਆਪਾਂ ਨੇ ਬਹੁਤੇ ਖੋਲ੍ਹਣੇ ਨਹੀਂ ਜੀ, ਕਿਉਂਕਿ ਆਪਣੇ ਕੋਲ ਟਾਈਮ ਘੱਟ ਹੈ ਜੀ। ਇਹ ਮਸਲੀਨ ਦਾ ਦੁਪੱਟਾ ਹੈ ਜੀ, ਬਹੁਤ ਹੀ ਵਧੀਆ। ਤੇ ਇਹ ਵਾਲਾ ਜੀ ਰੈਡੀਮੇਡ ਥੋੜ੍ਹਾ ਜਿਹਾ ਸੂਟ ਹੈ ਜੀ, ਰੈਡੀਮੇਡ ਹੀ ਸੀਗਾ ਤੇ ਥੋੜ੍ਹਾ ਜਿਹਾ ਰਹਿ ਰਿਹਾ ਜੀ। ਇਹ ਵਾਲਾ ਸੂਟ ਹੈ ਜੀ ਵਿਆਹ ਵਾਲੀ ਕੁੜੀ ਵਾਸਤੇ। ਕਿੱਦਾਂ ਦਾ ਲੱਗਿਆ ਤੇ ਮੈਨੂੰ ਕਮੈਂਟ ਬਾਕਸ ਵਿੱਚ ਜਾ ਕੇ ਤੁਸੀਂ ਜ਼ਰੂਰ ਲਿਖਿਓ ਜੀ। ਲਓ ਜੀ, ਇਹ ਵਾਲੀ ਲੈ ਕੇ ਆਏ ਜੀ ਆਪਾਂ ਮੁੰਦੀ, ਜਿਹੜੀ ਬੰਨ ਤੇ ਪਾਉਂਦੇ ਹੁੰਦੇ ਆ ਜੀ, ਤੇ ਤਾਈਆਂ ਚਾਚੀਆਂ ਜਿਹੜੀਆਂ ਪਾਉਂਦੀਆਂ ਹੁੰਦੀਆਂ ਨੇ, ਸਾਡੇ ਰਿਵਾਜ ਹੈ ਜੀ। ਇਹ ਚਾਂਦੀ ਦੀ ਮੁੰਦੀ ਲੈ ਕੇ ਆਏ ਜੀ, ਮੈਨੂੰ ਬਹੁਤ ਪਿਆਰੀ ਲੱਗੀ ਤੇ ਬਹੁਤ ਹੀ ਵਧੀਆ ਲੁੱਕ ਸੀਗੀ ਇਹਦੀ। ਤੇ ਇਹ ਵਾਲੀ ਚਾਂਦੀ ਦੀ ਮੁੰਦੀ ਹੈ। ਤੇ ਬਾਕੀ ਆਪਾਂ ਪੈਸੇ ਵਗੈਰਾ ਦੇਵਾਂਗੇ ਜੀ, ਉਹ ਵੀ ਤੁਹਾਨੂੰ ਦੱਸੂੰਗੀ ਜੀ ਆਪਾਂ ਕਿੰਨੇ ਪੈਸੇ ਦੇਵਾਂਗੇ ਜੀ, ਤੇ ਸਾਰਾ ਕੁਝ ਤੁਹਾਡੇ ਨਾਲ ਐਕਸਪਲੇਨ ਕਰੂੰਗੀ ਜੀ। ਤੇ ਲਓ ਜੀ, ਹੁਣ ਮੈਂ ਹੋ ਜਾਵਾਂ ਤਿਆਰ ਤੇ ਮੈਂ ਸੱਸ ਦਾ ਸੂਟ ਤੁਹਾਨੂੰ ਇੱਕ ਵਾਰੀ ਦਿਖਾ ਦੇਵਾਂ ਜੀ। ਆਪਾਂ ਨੇ ਕੱਪੜੇ ਠੀਕ ਹੈ ਜੀ, ਵਧੀਆ ਗੱਲ ਹੈ। ਤੇ ਥੋੜ੍ਹੀ ਜਿਹੀ ਆਪਾਂ ਝਾਤੀ ਮਰਾ ਦਿੰਦੇ ਹਾਂ ਜੀ ਸੱਸ ਦੇ ਸੂਟ ਦੀ। ਤੇ ਗ੍ਰੀਨ ਕਲਰ 'ਚ ਹੈ ਜੀ ਇਹ, ਇਹਦਾ ਦੁਪੱਟਾ ਜੀ ਕੰਟਰਾਸਟ, ਬਹੁਤ ਹੀ ਵਧੀਆ ਦੁਪੱਟਾ ਜੀ, ਸਾਰੇ ਪਾਸੇ ਲੈਸ ਲੱਗੀ ਹੋਈ ਜੀ, ਕਿਉਂਕਿ ਸੱਸ ਉਹਨਾਂ ਦੀ ਇੰਨੇ ਬਜ਼ੁਰਗ ਨਹੀਂ ਹੈਗੇ, ਉਹ ਤਾਂ ਨਵੇਂ ਜੇ ਹੈਗੇ ਆ ਜੀ। ਤੇ ਇਹ ਵਾਲਾ ਸੂਟ ਸੱਸ ਦਾ ਹੈ ਜੀ, ਤੇ ਇਹ ਮੈਨੂੰ ਬਹੁਤ ਹੀ ਪਿਆਰਾ ਲੱਗਿਆ ਜੀ ਸੂਟ ਇਹ, ਤੇ ਬਹੁਤ ਸੋਹਣਾ ਸੀਗਾ। ਤੇ ਐਦਾਂ ਇਹਦੇ ਤੇ ਡਿਜ਼ਾਈਨ ਬਣਿਆ ਹੋਇਆ ਹੈ ਜੀ। ਤੇ ਲਓ ਜੀ, ਇਹ ਸੀਗਾ ਸੱਸ ਦਾ ਸੂਟ। ਤੇ ਲਓ ਜੀ, ਹੁਣ ਆਪਾਂ ਕਰੀਏ ਪੈਕਿੰਗ ਵਗੈਰਾ ਤਿਆਰ ਸਾਰੀ ਉਹ ਕਰੀਏ ਤੇ ਮਿਲਦੇ ਆ ਜੀ ਫਿਰ। ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਆਪਣੇ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ, ਤੇ ਮੇਰੇ ਜਾਂਦੇ ਜਾਂਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਲਾਈਕ ਕਰਿਓ, ਕਮੈਂਟ ਕਰਿਓ। ਤੇ ਵੀਡੀਓ ਦੇਖਣ ਲਈ ਧੰਨਵਾਦ ਜੀ, thank you.